ਡੱਲੇਵਾਲ ਸਾਹਿਬ ਨੇ ਭੁੱਖ ਹੜਤਾਲ ਰੱਖਣ ਵੇਲੇ ਸਲਾਹ ਕੀਤੀ ਜਾਂ ਅੱਜ ਛੱਡਣ ਵੇਲੇ ਸਲਾਹ ਕੀਤੀ?
ਤਾਂ ਫਿਰ ਸਲਾਹ ਕਿਹਨਾਂ ਦੇ ਨਾਲ ਕੀਤੀ ਗਈ?
ਸਲਾਹ ਉਹਨਾਂ ਦੇ ਨਾਲ ਕੀਤੀ ਕਿ ਜਿਨ੍ਹਾਂ ਦੀ ਅਪੀਲ ਤੇ ਮਰਨ ਵਰਤ ਤੋੜਿਆ ਗਿਆ। ਬੀਜੇਪੀ ਦੇ ਮੰਤਰੀ ਸ਼ਿਵਰਾਜ ਚੌਹਾਨ ਤੇ ਇੱਧਰ ਸਾਡੇ ਇੱਥੋਂ ਵਾਲੇ ਰਵਨੀਤ ਬਿੱਟੂ ਜੀ, ਉਹ ਅਪੀਲ ਕਰਦੇ, ਅਪੀਲ ਨਹੀਂ ਕਰਦੇ, ਉਹ ਘੁਰਕੀ ਨਾਲ ਕਹਿ ਰਹੇ ਵੀ ਡੱਲੇਵਾਲ ਸਾਹਿਬ ਜਿਹੜਾ ਕੰਮ ਸੀ ਉਹ ਹੋ ਗਿਆ, ਛੱਡੋ ਹੁਣ। ਤਾਂ ਇਹ ਜਿਹੜਾ ਤੈਅ ਕਰਕੇ ਬੀਜੇਪੀ ਦੇ ਕਹਿਣ ਤੇ ਮਰਨ ਵਰਤ ਰੱਖਿਆ। ਦਰਸ਼ਨ ਸਿੰਘ ਫੇਰੂਮਾਨ ਜੀ ਨੇ ਮਰਨ ਵਰਤ ਰੱਖਿਆ ਸੀ, 80ਵੇਂ ਦਿਨ ਉਹਨਾਂ ਦੀ ਮੌਤ ਹੋ ਗਈ ਸੀ। ਇਹ ਕਿਹੜਾ ਮਰਨ ਵਰਤ ਹੈ ਜਿਹੜਾ 134 ਦਿਨ ਬਿਨਾਂ ਖਾਏ ਪੀਏ? ਇਹ ਤਾਂ ਗਿਨੀਜ਼ ਵਰਲਡ ਬੁੱਕ ਜਿਹੜੀ ਰਿਕਾਰਡ ਬੁੱਕ ਆ, ਜਾਂ ਤੇ ਉਹਨਾਂ ਨੂੰ ਫਿਰ ਆਪਦੇ ਰਿਕਾਰਡ ਤੋੜ ਕੇ ਇਹਨਾਂ ਨੂੰ ਸ਼ਾਮਲ ਕਰਨਾ ਚਾਹੀਦਾ, ਜਾਂ ਫਿਰ ਇਹਨਾਂ ਦਾ ਚੈੱਕਅਪ ਕਰਾਉਣਾ ਚਾਹੀਦਾ ਵੀ ਕੀ ਕੋਈ ਸਰੀਰ ਅੰਦਰ ਇਦਾਂ ਦੇ ਕੋਈ ਚੀਜ਼ਾਂ ਪੈਦਾ ਹੋ ਗਈਆਂ ਨੇ ਜਿਹੜੀਆਂ ਬੰਦੇ ਨੂੰ ਬਿਨਾਂ ਅਨਾਜ ਤੋਂ ਵੀ ਜਿਉਂਦਾ ਰੱਖ ਸਕਦੀਆਂ ਨੇ।
ਤੁਹਾਨੂੰ ਕੀ ਲੱਗਦਾ?
ਮੈਨੂੰ ਤਾਂ ਲੱਗਦਾ ਜੀ ਇਹ ਡਰਾਮਾ ਹੈ। ਮਰਨੀ ਤਾਂ ਡੱਲੇਵਾਲ ਸਾਹਿਬ ਵੀ ਬੈਠੇ ਸੀ, ਫਿਰ ਕਿਉਂ ਛੱਡਤਾ? ਫਿਰ ਕਾਕਾ ਕੋਟੜਾ ਕਿਉਂ ਨਹੀਂ ਬੈਠਾ? ਬਾਕੀ ਉੱਥੇ 120 ਬੰਦੇ ਬਿਠਾ ਤੇ ਕਾਕਾ ਕੋਟੜਾ ਜੀ ਕਿਉਂ ਨਹੀਂ ਭੁੱਖ ਹੜਤਾਲ ਤੇ ਬੈਠੇ? ਸੋ ਇਹ ਗੱਲਾਂ ਨੇ, ਇਹ ਦੂਜਿਆਂ ਨੂੰ ਵਿਖਾਉਣਾ ਵੀ ਦੂਜੇ ਦਾ ਡਰਪੋਕ ਹੈ, ਅਸੀਂ ਲੜਦੇ ਹਾਂ। ਪਰਲੇ ਮੋਰਚੇ ਵਾਲੇ ਤਾਂ ਰੋਜ਼ ਟਕਰਾ ਲੈਂਦੇ ਰਹੇ, ਤੁਸੀਂ ਫਿਰ ਕਿਉਂ ਨਹੀਂ ਅੱਗੇ ਵਧੇ? ਤੁਸੀਂ ਭੁੱਖ ਹੜਤਾਲ ਰੱਖ ਕੇ ਕਿਉਂ ਵੀ ਅਸੀਂ ਨਹੀਂ ਜਾਣਾ, ਇਦੂੰ ਗਾਂਹ ਨਹੀਂ ਜਾਣਾਗਾ, ਗੋਲੀ ਵੱਜਦੀ ਆ। ਮੌਤ ਤੋਂ ਤੁਸੀਂ ਡਰੇ ਹੋ ਕਾਕਾ ਜੀ, ਤੁਸੀਂ ਡਰ ਰਹੇ ਹੋ ਔਰ ਤੁਸੀਂ ਆਪਣੀਆਂ ਕਮਜ਼ੋਰੀਆਂ ਦਾ ਜਿਹੜਾ ਚਿੱਕੜ ਆ ਦੂਜਿਆਂ ਦੇ ਸੁੱਟ ਰਹੇ ਹੋ। ਬੀਜੇਪੀ ਨੂੰ ਵੋਟਾਂ ਤੁਸੀਂ ਪਵਾਤੀਆਂ। ਬੀਜੇਪੀ ਕਹਿੰਦੀ ਸੀ ਕਿ ਇਹ ਪੰਜਾਬ ਦੇ ਮੁੱਠੀ ਭਰ ਕਿਸਾਨਾਂ ਦਾ ਅੰਦੋਲਨ ਹੈ, ਲੋਕਾਂ ਦਾ ਅੰਦੋਲਨ ਨਹੀਂ। ਪਹਿਲੀ ਟਰਮ ਅੰਨਾ ਹਜ਼ਾਰੇ ਨੇ ਬਣਾਈ ਸੀ, ਆਹ ਟਰਮ ਦੇ ਵਿੱਚ ਤੁਸੀਂ ਮਦਦ ਕੀਤੀ ਆ ਬੀਜੇਪੀ ਨੂੰ ਪੂਰੇ ਦੇਸ਼ 'ਚ ਸਰਕਾਰ ਬਣਾਉਣ ਲਈ। ਉਹਨਾਂ ਖਾਲਿਸਤਾਨੀਆਂ ਦਾ ਅੰਦੋਲਨ ਕਹਿਣ ਲਈ ਪੂਰੇ ਤਰ੍ਹਾਂ ਦੇ ਲੇਬਲ ਲਾ ਕੇ ਸਾਬਤ ਕਰਤਾ ਤੁਹਾਡੇ ਮੁੱਠੀ ਭਰ ਦੇ ਅੰਦੋਲਨ ਨੂੰ ਕਿ ਆਹ ਵੇਖੋ ਇਹ ਮੁੱਠੀ ਭਰ ਲੋਕਾਂ ਦਾ ਅੰਦੋਲਨ ਇਹੀ ਦੇਸ਼ ਨੂੰ ਖਰਾਬ ਕਰਦੇ ਨੇ। ਉਹ ਤੁਹਾਡੀ ਉਸ ਗੱਲ ਨੂੰ ਬੀਜੇਪੀ ਨੇ ਵਰਤਿਆ, ਤੁਸੀਂ ਬੀਜੇਪੀ ਦਾ ਰਾਜਨੀਤਿਕ ਏਜੰਡਾ ਅੱਗੇ ਚਲਾਉਣ ਵਿੱਚ ਮਦਦ ਕੀਤੀ। ਜਿਹੜਾ ਮੋਰਚਾ ਦਾ ਜਿੱਤਿਆ ਸੀ ਉਹਨੂੰ ਤਾਂ 3000 ਕਰੋੜ ਦਾ ਕਹਿ ਕੇ ਵੇਚਿਆ ਸਾਬਤ ਕਰਨਾ, ਤੇ ਜਿਹੜਾ ਹਾਰ ਗਏ ਆ ਮੋਰਚਾ, ਜਿਹੜਾ ਸਰਕਾਰ ਨੇ ਸਾਨੂੰ ਹਰਾ ਦਿੱਤਾ, ਉਹਨੂੰ ਅਸੀਂ ਇਸ ਜੇਤੂ ਤਰ੍ਹਾਂ ਵੀ ਅਸੀਂ ਤੇ ਭੁੱਖ ਹੜਤਾਲ ਛੱਡੀ ਹੈ, ਅੰਦੋਲਨ ਨਹੀਂ ਛੱਡਿਆ। ਦੇਖੋ ਇਹ ਇੱਕ ਵਰਤਾਂਤ ਸਿਰਜਣ ਦੀ ਕੋਸ਼ਿਸ਼ ਹੈ ਵੀ ਅਸੀਂ ਉਹਨੂੰ 13 ਮਹੀਨੇ ਦੇ ਸੰਘਰਸ਼ ਨੂੰ ਜੇਤੂ ਤੇ ਮਹਾਨ ਅੰਦੋਲਨ ਕਹਿੰਦੇ ਆ, ਉਹਦੇ ਤੋਂ ਵੱਡਾ ਅੰਦੋਲਨ ਕਰਾ ਕੇ ਉਹ ਤੋਂ ਲੰਮਾ ਅੰਦੋਲਨ ਤੇ ਉਹਨੂੰ ਖਦੇੜ ਦੇਣਾ, ਉਹਨੂੰ ਖਤਮ ਕਰ ਦੇਣਾ ਵੀ ਅਸੀਂ ਇਹ ਜਿਹੜਾ ਵੱਡਾ ਤੁਸੀਂ ਕਹਿੰਦੇ ਹੋ ਉਹ ਤੋਂ ਵੱਡੇ ਨੂੰ ਅਸੀਂ ਕਰ ਸਕਦੇ ਹਾਂ। ਹੁਣ ਤਾਂ ਸਿਰਫ ਡੱਲੇਵਾਲ ਆ ਜੀ। ਇਹ ਨਹੀਂ ਕਹਿੰਦੇ ਕਿ ਮੈਂ ਕਿਸਾਨ ਆਗੂ ਆ, ਕਿਸਾਨ ਆਗੂ ਦੇ ਤੌਰ ਤੇ ਕਿਸਾਨਾਂ ਨੂੰ ਇਕੱਠੇ ਕਰਕੇ, ਸਮਾਜ ਦੇ ਸਾਰੇ ਵਰਗਾਂ ਨੂੰ ਇਕੱਠੇ ਕਰਕੇ ਐਮਐਸਪੀ ਦਵਾਵਾਂਗੇ, ਐਮਐਸਪੀ ਲੜਾਈ ਲੜਾਂ। ਕਹਿੰਦੇ ਨਹੀਂ, ਕਿਉਂਕਿ ਪਹਿਲਾਂ ਤਾਂ ਮੈਂ ਆਪਣੀ ਔਲਾਦ ਦਾ ਜਿਹੜਾ ਬਾਪੂ ਸੀ, ਹੁਣ ਮੈਨੂੰ ਇਸ ਸੰਘਰਸ਼ ਦੌਰਾਨ ਬਹੁਤ ਸਾਰੇ ਲੋਕਾਂ ਨੇ ਬਾਪੂ ਕਹਿਤਾ ਤੇ ਮੇਰਾ ਜਿਹੜਾ ਫਰਜ਼ ਬਣ ਗਿਆ ਵੀ ਹੁਣ ਮੈਂ ਬਾਪੂ ਹੋਣ ਦੇ ਤੌਰ ਤੇ ਸੰਘਰਸ਼ ਲੜਾਂ। ਜਿਵੇਂ ਕੋਈ ਬਾਬਾ ਨਹੀਂ ਕਹਿੰਦਾ ਵੀ ਮੈਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਈ, ਹੁਣ ਤੁਹਾਡੇ ਕਸ਼ਟ ਮੈਂ ਹਰਾਂਗਾ। ਤਾਂ ਇਸ ਸਾਰੇ ਸੰਘਰਸ਼ ਦੇ ਵਿੱਚੋਂ ਕਿਸਾਨ ਲਹਿਰ ਨੂੰ ਢਾਹ ਲੱਗੀ ਆ, ਪਰ ਡੱਲੇਵਾਲ ਸਾਹਿਬ ਨੇ ਆਪਦਾ ਉਹਨੂੰ ਐਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਵੀ ਬਾਕੀ ਕੋਈ ਨਹੀਂ ਲੜ ਰਿਹਾ, ਸਿਰਫ ਮੈਂ ਲੜ ਰਿਹਾ ਤੇ ਮੈਂ ਹੀ ਤੁਹਾਨੂੰ ਸਾਰਾ ਕੁਝ ਦਵਾਉਂਗਾ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕੱਲ ਆਪਣੀ ਭੁੱਖ ਹੜਤਾਲ ਜਿਹੜੀ ਆ ਖਤਮ ਕੀਤੀ ਗਈ ਆ।
ਭੁੱਖ ਹੜਤਾਲ ਖਤਮ ਹੁੰਦਿਆਂ ਹੀ ਸੁਰਖੀਆਂ ਦੇ ਵਿੱਚ ਆਈ, ਚਰਚਾ ਦਾ ਵਿਸ਼ਾ ਬਣੀ, ਕਿਉਂਕਿ ਇਹ ਸਵਾਲ ਉੱਠੇ ਕਿ ਭਾਜਪਾ ਲੀਡਰਾਂ ਨੇ ਕਿਹਾ ਤਾਂ ਉਸ ਤੋਂ ਬਾਅਦ ਭੁੱਖ ਹੜਤਾਲ ਖਤਮ ਹੋਈ। ਹਾਲਾਂਕਿ ਇਸ ਤੋਂ ਪਹਿਲਾਂ ਉਹ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੂੰ ਵਿਰੋਧੀ ਕਿਸਾਨ ਜਥੇਬੰਦੀਆਂ ਕਿਹਾ ਗਿਆ, ਉਹਨਾਂ ਦੇ ਵੱਲੋਂ ਵੀ, ਕਿਸਾਨ ਆਗੂਆਂ ਦੇ ਵੱਲੋਂ ਵੀ ਅਪੀਲ ਕੀਤੀ ਗਈ ਕਿ ਕਦੇ ਭੁੱਖ ਹੜਤਾਲਾਂ ਰੱਖ ਕੇ ਲੜਿਆ ਨਹੀਂ ਜਾਂਦਾ, ਜੇਕਰ ਲੜਨਾ ਹੈ ਤਾਂ ਮੈਦਾਨ ਦੇ ਵਿੱਚ ਆ ਕੇ ਲੜਾਂਗੇ। ਪਰ ਉਸ ਵੇਲੇ ਟਰੋਲ ਕੀਤਾ ਗਿਆ ਤੇ ਬੀਤੇ ਕੱਲ ਖੁਦ ਭੁੱਖ ਹੜਤਾਲ ਖਤਮ ਕੀਤੀ ਗਈ। ਇਸ ਤੇ ਬਾਬਤ ਗੱਲਬਾਤ ਕਰਾਂਗੇ। ਕਿਸਾਨ ਆਗੂ ਅਵਤਾਰ ਸਿੰਘ ਮਹਿਮਾ ਮੇਰੇ ਨਾਲ ਹੋਣਗੇ, ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ rmb television.
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਜਿਸ ਤਰ੍ਹਾਂ ਦੇ ਨਾਲ ਮਰਨ ਵਰਤ ਤੇ ਬੈਠੇ, ਭੁੱਖ ਹੜਤਾਲ ਰੱਖੀ ਗਈ, ਕਿ ਇੰਨੀਆਂ ਮੰਗਾਂ ਨੇ, ਇਹ ਸਭ ਮੰਗਾਂ ਮਨਵਾਉਣ ਤੋਂ ਬਾਅਦ ਪੰਜਾਬ ਦੇ ਵਿੱਚ ਢੋਲ ਵਜਾਉਂਦੇ ਗਲਾਂ ਦੇ ਵਿੱਚ ਹਾਰ ਪਵਾ ਕੇ ਵਾਪਸ ਮੁੜਾਂਗੇ, ਪਰ ਢੋਲ ਵਜਾਉਂਦੇ ਵਾਪਸ ਮੁੜਨਾ ਤਾਂ ਦੂਰ ਦੀ ਗੱਲ ਰਹੀ, ਉਹਨਾਂ ਨੇ ਟਰਾਲੀਆਂ ਜਿਹੜੀਆਂ ਉਹ ਵੀ ਨਹੀਂ ਵਾਪਸ ਮੁੜ ਸਕੀਆਂ, ਬਹੁਤਾ ਸਮਾਨ ਜਿਹੜਾ ਉਹ ਵੀ ਨਹੀਂ ਵਾਪਸ ਮੁੜ ਸਕਿਆ ਤੇ ਕਿਸਾਨਾਂ ਦੇ ਤੰਬੂ ਟੈਂਟ ਪੁੱਟ ਕੇ ਵਾਪਸ ਮੋੜ ਦਿੱਤਾ ਗਿਆ ਤੇ ਹੁਣ ਅਖੀਰ ਨੂੰ ਭੁੱਖ ਹੜਤਾਲ ਖਤਮ ਹੋਈ ਹੈ।
ਜੀ ਦੇਖੋ ਜਸ, ਜਦੋਂ ਆਪਾਂ ਪਿਛਲਾ ਅੰਦੋਲਨ ਲੜਿਆ ਜਿਹਨੂੰ ਆਪਾਂ ਸਦੀ ਦਾ ਮਹਾਨ ਇਤਿਹਾਸਕ ਅੰਦੋਲਨ ਕਹਿੰਦੇ ਆ, ਉਹ ਅੰਦੋਲਨ ਸਮੂਹਕ ਸਮਾਜ ਦਾ ਅੰਦੋਲਨ ਸੀ।
ਜੀ,
ਉਹਦੇ ਵਿੱਚ ਕਿਸਾਨ ਤਾਂ ਹੈਗੇ ਹੀ ਸੀ, ਉਹਦੇ 'ਚ ਟ੍ਰੇਡ ਯੂਨੀਅਨ ਵੱਡੀ ਪੱਧਰ ਤੇ ਸੀਗੀ, ਸਮਾਜ ਦੇ ਬਾਕੀ ਵਰਗ, ਆੜ੍ਹਤੀਏ, ਬੱਸਾਂ ਵਾਲੇ, ਟਰੱਕਾਂ ਵਾਲੇ, ਡੇਅਰੀ ਫਾਰਮ ਵਾਲੇ ਸਾਰੇ ਸੀ। ਔਰ ਉਹ ਅੰਦੋਲਨ ਇਕੱਲਾ ਦਿੱਲੀ ਦੀ ਹੱਦ ਤੇ ਨਹੀਂ ਚੱਲ ਰਿਹਾ ਸੀ, ਉਹ ਅੰਦੋਲਨ ਪੂਰੇ ਦੇਸ਼ 'ਚ ਚੱਲ ਰਿਹਾ ਸੀ। ਕਿਤੇ ਟੋਲ ਪਲਾਜ਼ਿਆਂ ਤੇ ਚੱਲ ਰਿਹਾ ਸੀ, ਕਿਤੇ ਸ਼ਾਪਿੰਗ ਮਾਲਾਂ ਤੇ ਚੱਲ ਰਿਹਾ ਸੀ, ਕਿਤੇ ਰੇਲਵੇ ਲਾਈਨਾਂ ਦੇ ਬਾਹਰ ਲੋਕ ਬੈਠੇ ਸੀ। ਤਾਂ ਇਹ ਸੀ ਕਿ ਜੇ ਇੱਥੇ ਹਮਲਾ ਹੋਇਆ ਤਾਂ ਪੂਰੇ ਦੇਸ਼ 'ਚ ਆਹ ਚੀਜ਼ਾਂ ਬਲੌਕ ਹੋ ਜਾਣਗੀਆਂ, ਤਾਂ ਉਹਦੇ ਕਰਕੇ ਆਪਾਂ ਜਿੱਤੇ ਹਾਂ। ਪਰ ਇਹ ਜਿਹੜਾ ਅੰਦੋਲਨ ਜਗਜੀਤ ਸਿੰਘ ਡੱਲੇਵਾਲ ਹੋਣਾਂ ਨੇ ਗੈਰ ਰਾਜਨੀਤਿਕ ਨਾਂ ਤੇ ਪਹਿਲਾਂ ਦਿੱਲੀਓਂ ਜਿੱਤ ਕੇ ਜਦੋਂ ਆਪਾਂ ਆਏ ਹਾਂ ਤਾਂ ਆਉਂਦਿਆਂ ਹੀ ਲੀਡਰਸ਼ਿਪ ਤੇ ਹਮਲਾ ਬੋਲਿਆ। ਦੇਖੋ, ਬਾਹਰੀ ਹਮਲਾ ਜਿਹੜਾ ਹੁੰਦਾ ਉਹਨੂੰ ਰੋਕਣਾ ਆਸਾਨ ਹੁੰਦਾ, ਪਰ ਜਦੋਂ ਅੰਦਰੋਂ ਹੁੰਦਾ ਹਮਲਾ, ਕੋਈ ਸਾਡਾ ਆਪਣਾ ਕਰਦਾ, ਤਾਂ ਉਹ ਹਮਲਾ ਰੋਕਣਾ ਆਸਾਨ ਨਹੀਂ ਹੁੰਦਾ, ਉਹਦੇ ਨਾਲ ਵੱਡਾ ਨੁਕਸਾਨ ਹੁੰਦਾ। ਤਾਂ ਇਹਨਾਂ ਨੇ ਆਉਂਦੇ ਹੀ ਹੱਲਾ ਬੋਲਿਆ ਵੀ ਇਹ ਲੀਡਰਸ਼ਿਪ ਜਿਹੜੀ 3000 ਕਰੋੜ ਚ ਵਿਕ ਗਈ, ਇਹ ਮੋਰਚਾ ਵੇਚ ਕੇ ਆ ਗਏ।
ਬਿਲਕੁਲ,
ਇੱਕ ਪਾਸੇ ਪਿੰਡਾਂ ਦੇ ਵਿੱਚ ਹਾਰ ਪਵਾਏ ਜਾ ਰਹੇ ਨੇ ਡੱਲੇਵਾਲ ਸਾਹਿਬ ਵੱਲੋਂ ਵੀ ਅਸੀਂ ਮੋਰਚਾ ਜਿੱਤ ਕੇ ਆਏ, ਪਰ ਭਾਸ਼ਣ ਦੇ ਵਿੱਚ ਇਹ ਵੀ ਅਸੀਂ ਇਹ ਮੋਰਚਾ ਵੇਚ ਦਿੱਤਾ। ਲੀਡਰਸ਼ਿਪ ਨੂੰ ਡਾਊਨ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਇਹ ਗੈਰ ਰਾਜਨੀਤਿਕ ਦੇ ਨਾਂ ਤੇ ਵੱਖਰਾ ਕਰ ਲਿਆ। ਔਰ ਫਿਰ ਤਮਾਮ ਕੋਸ਼ਿਸ਼ਾਂ ਦੇ ਬਾਵਜੂਦ ਇਕੱਠੇ ਨਹੀਂ ਹੋਏ, ਕਹਿੰਦੇ ਅਸੀਂ ਇਕੱਲੇ ਹੀ ਲੜਾਂਗੇ। ਲੜਾਂਗੇ। ਮੰਗਾਂ ਵੱਡੀਆਂ ਨੇ, ਜਿੱਡੀਆਂ ਵੱਡੀਆਂ ਮੰਗਾਂ ਨੇ, ਇਕੱਲੇ ਕਿਸਾਨ ਨਹੀਂ, ਕਿਸਾਨ ਨੂੰ ਦੂਜੇ ਸਮਾਜ ਦੇ ਵਰਗਾਂ ਨੂੰ ਨਾਲ ਲੈਣਾ ਪੈਣਾ, ਫੇਰ ਜਿੱਤਿਆ ਜਾਣਾ। WTO ਦੀ ਆਪਾਂ ਗੱਲ ਕਰਦੇ ਹਾਂ, ਹੁਣ ਤਾਂ ਟਰੰਪ ਸਾਹਿਬ ਨੇ ਸਿੱਧਾ ਕਹਿ ਤਾ ਵੀ ਅਸੀਂ ਵੀ ਟੈਰਿਫ ਲਾਵਾਂਗੇ ਜਾਂ ਫਿਰ ਸਾਨੂੰ ਖੇਤੀ ਸੈਕਟਰ ਖੋਲ੍ਹੋ, ਸਾਡੇ ਲਈ ਵੀ ਟੈਕਸ ਮੁਕਤ ਕਰੋ। ਜੇ ਟੈਕਸ ਮੁਕਤ ਕਰ ਦਿੰਦੀ ਭਾਰਤ ਦੀ ਸਰਕਾਰ, ਅਸੀਂ ਤਾਂ MSP ਮੰਗਦੇ ਤਾਂ MSP ਤੋਂ ਵੀ ਕਹਿੰਦੇ ਥੱਲੇ ਖਰੀਦੋ, ਸਬਸਿਡੀਆਂ ਬੰਦ ਕਰੋ ਕਿਸਾਨਾਂ ਦੇ ਲਈ। ਤਾਂ ਇਹ ਵੱਡੀ ਲੜਾਈ ਜਦੋਂ ਵਿਸ਼ਵ ਸਾਮਰਾਜ ਦੇ ਨਾਲ, ਤਾਂ ਉਦੋਂ ਕਿਸਾਨਾਂ ਦੇ ਨਾਲ ਦੂਜੇ ਸਮਾਜ ਨੂੰ ਵੀ ਲੈਣਾ ਜ਼ਰੂਰੀ ਬਣਦਾ। ਪਰ ਇਹਨਾਂ ਨੇ ਤਾਂ ਸਾਡੀਆਂ ਜਿਹੜੀਆਂ ਜਥੇਬੰਦੀਆਂ ਔਰ ਖਾਸ ਕਰਕੇ ਇੱਕ ਵੱਡਾ ਫਰੰਟ ਸੰਯੁਕਤ ਕਿਸਾਨ ਮੋਰਚਾ, ਉਹਨਾਂ ਨੂੰ ਕਿਹਾ ਵੀ ਅਸੀਂ ਨਾਲ ਨਹੀਂ ਲੈਣਾ, ਇਕੱਲੇ ਲੜਾਂਗੇ, ਔਰ ਲੜੇ ਵੀ।
ਫਿਰ ਬੈਠੇ, ਜਦੋਂ ਜਦੋਂ ਹਮਲਾ ਹੋਇਆ ਉਦੋਂ ਉਦੋਂ ਸੰਯੁਕਤ ਕਿਸਾਨ ਮੋਰਚਾ ਇਹਨਾਂ ਦੀ ਪਿੱਠ ਤੇ ਖੜਿਆ, ਲਗਾਤਾਰ ਆਵਾਜ਼ ਚੁੱਕੀ। ਪਰ ਫਿਰ ਅਚਾਨਕ ਡੱਲੇਵਾਲ ਸਾਹਿਬ ਨੂੰ ਜਦੋਂ ਉੱਪਰੋਂ ਹੁਕਮ ਹੋ ਗਿਆ, ਮੈਂ ਇਹ ਸ਼ਬਦ ਕਹਿ ਰਿਹਾ, ਜਦੋਂ ਉੱਪਰੋਂ ਹੁਕਮ ਹੋ ਗਿਆ ਤਾਂ ਉਦੋਂ ਉਹਨਾਂ ਨੇ ਕਿਸੇ ਵੀ ਕੋਈ ਵੀ KMM ਦੇ ਆਗੂ ਨਾਲ ਸਲਾਹ ਨਹੀਂ ਕੀਤੀ। ਮੈਂ ਔਨ ਕੈਮਰਾ ਕਹਿ ਰਿਹਾ, ਜਵਾਬ ਦੇਣ ਇਸ ਤੇ ਸਰਵਣ ਪੰਧੇਰ, ਸਰਜੀਤ ਸਿੰਘ ਫੂਲ ਹੋਣੀ ਜਾਂ ਬਾਕੀ ਜਥੇਬੰਦੀਆਂ, ਇੱਥੋਂ ਤੱਕ ਕਿ ਗੈਰ ਰਾਜਨੀਤਿਕ ਮੋਰਚੇ ਦੇ ਅੰਦਰ ਵੀ ਜਿਹੜੀਆਂ ਧਿਰਾਂ ਬੈਠੀਆਂ ਨੇ, ਸੁਖਜਿੰਦਰ ਸਿੰਘ ਖੋਸੇ ਵਰਗੇ ਜਾਂ ਇੰਦਰਜੀਤ ਸਿੰਘ ਕੋਟ ਬੁੱਢੇ ਵਰਗੇ ਸਾਡੇ ਸਤਿਕਾਰਯੋਗ ਆਗੂ ਨੇ, ਉਹੀ ਦੱਸ ਦੇਣ ਕਿ ਕੀ ਡੱਲੇਵਾਲ ਸਾਹਿਬ ਨੇ ਭੁੱਖ ਹੜਤਾਲ ਰੱਖਣ ਵੇਲੇ ਸਲਾਹ ਕੀਤੀ ਜਾਂ ਅੱਜ ਛੱਡਣ ਵੇਲੇ ਸਲਾਹ ਕੀਤੀ।
ਤਾਂ ਫਿਰ ਸਲਾਹ ਕਿਹਨਾਂ ਦੇ ਨਾਲ ਕੀਤੀ ਗਈ?
ਸਲਾਹ ਉਹਨਾਂ ਦੇ ਨਾਲ ਕੀਤੀ ਕਿ ਜਿਨ੍ਹਾਂ ਦੀ ਅਪੀਲ ਤੇ ਮਰਨ ਵਰਤ ਤੋੜਿਆ ਗਿਆ। BJP ਦੇ ਮੰਤਰੀ ਸ਼ਿਵਰਾਜ ਚੌਹਾਨ ਤੇ ਇੱਧਰ ਸਾਡੇ ਇੱਥੋਂ ਵਾਲੇ ਰਵਨੀਤ ਬਿੱਟੂ ਜੀ, ਉਹ ਅਪੀਲ ਕਰਦੇ, ਅਪੀਲ ਨਹੀਂ ਕਰਦੇ, ਉਹ ਘੁਰਕੀ ਨਾਲ ਕਹਿ ਰਹੇ ਵੀ ਡੱਲੇਵਾਲ ਸਾਹਿਬ ਜਿਹੜਾ ਕੰਮ ਸੀ ਉਹ ਹੋ ਗਿਆ, ਛੱਡੋ ਹੁਣ। ਤਾਂ ਇਹ ਜਿਹੜਾ ਤੈਅ ਸੀ, ਕਿਉਂਕਿ ਜਿਹੜੇ ਇਹਨਾਂ ਦੇ ਨਾਲ ਆਗੂ ਲੱਗੇ ਹੋਏ ਨੇ ਅਭਿਮਨਿਊ ਕੋਹਾੜ ਵਰਗੇ ਹਰਿਆਣੇ ਦੇ ਆਗੂ ਨੇ, ਹਰਿਆਣਿਓਂ ਦਿੱਲੀ ਜਾਣਾ ਸੌਖਾ ਕਿ ਪੰਜਾਬ ਆ ਕੇ ਫੇਰ ਦਿੱਲੀ ਜਾਣਾ? ਜੇ ਉਹ ਇਹਨਾਂ ਦੇ ਨਾਲ ਸੀਗੇ, ਇਹ ਕਹਿੰਦੇ ਸੀ ਅੰਦੋਲਨ ਸਾਰੇ ਦੇਸ਼ ਦਾ, ਤਾਂ ਹਰਿਆਣੇ ਤੋਂ ਅਭਿਮਨਿਊ ਕੋਹਾੜ ਹੋਰੀ ਕਿਸਾਨਾਂ ਨੂੰ ਇਕੱਠੇ ਕਰਦੇ ਦਿੱਲੀ ਚਲੇ ਜਾਂਦੇ, ਜਾਣਾ ਤੇ ਪਰਾਂ ਨੂੰ ਸੀ, ਪਰ ਉਹ ਆ ਕੇ ਪੰਜਾਬ ਦੀ ਹੱਦ ਤੇ ਬੈਠੇ ਨੇ। ਇੱਕ ਵੀ ਮੈਨੂੰ ਝੰਡਾ ਜਾਂ ਕਿਸਾਨ ਅਭਿਮਨਿਊ ਕੋਹਾੜ ਦੀ ਜਥੇਬੰਦੀ ਖਨੌਰੀ ਬਾਰਡਰ ਤੇ ਪੂਰੇ ਸੰਘਰਸ਼ ਤਰ੍ਹਾਂ ਦਿਖਾ ਦਿਓ। ਉਹ ਤੈਅ ਕਰਕੇ ਕਿ ਕਿਵੇਂ ਪੰਜਾਬ ਦੇ ਲੋਕਾਂ ਨੂੰ ਇਕੱਠੇ ਨਹੀਂ ਹੋਣ ਦੇਣਾ। ਔਰ ਸ਼ਿਵ ਕੁਮਾਰ ਕੱਕਾ ਜਿਹੜਾ ਇਹਨਾਂ ਨੇ ਫਰੰਟ ਬਣਾਇਆ ਹੋਇਆ ਸੀ ਕਿਸਾਨ ਮਜ਼ਦੂਰ ਸੰਘ, RSS ਦੇ ਇੱਕ ਵੱਡੇ ਲੀਡਰ ਦੀ ਅਗਵਾਈ ਦੇ ਵਿੱਚ, ਉਹਦੇ ਵਿੱਚ ਇੱਕ ਆਗੂ ਸ਼ਿਵ ਕੁਮਾਰ ਕੱਕਾ ਆ। ਸ਼ਿਵ ਕੁਮਾਰ ਕੱਕਾ ਤੈਅ ਕਰਕੇ ਆ ਗਿਆ ਸਰਕਾਰ ਨਾਲ 5 ਫਸਲਾਂ ਤੇ ਕੰਟਰੈਕਟ ਫਾਰਮਿੰਗ, ਜਦੋਂ ਪੰਜਾਬ ਦੇ ਲੋਕਾਂ ਨੇ ਨਹੀਂ ਮੰਨੀ ਉਹ ਵੀ ਫਿਰ ਇੱਥੋਂ ਚੱਲਦਾ ਬਣਿਆ। ਤਾਂ ਇਹ ਜਿਹੜਾ ਤੈਅ ਕਰਕੇ BJP ਦੇ ਕਹਿਣ ਤੇ ਮਰਨ ਵਰਤ ਰੱਖਿਆ, ਜਦੋਂ ਸਾਰੇ ਲੋਕ ਕਹਿੰਦੇ ਰਹੇ, ਜਥੇਬੰਦੀਆਂ ਮਤੇ ਲੈ ਕੇ ਜਾਂਦੀਆਂ ਰਹੀਆਂ, ਅਸੀਂ ਵੀ ਜਾਂਦੇ ਰਹੇ ਹਾਂ। ਪੰਜਾਬ ਦਾ ਕੱਲਾ ਕੱਲਾ ਵਰਗ, ਬੁੱਧੀਜੀਵੀ, ਪੱਤਰਕਾਰ, ਹਰ ਬੰਦਾ ਕਹਿੰਦਾ ਵੀ ਡੱਲੇਵਾਲ ਸਾਹਿਬ ਤੁਸੀਂ ਮਰਨ ਵਰਤ ਛੱਡ ਦਿਓ। ਉਦੋਂ ਨਹੀਂ ਛੱਡਿਆ, ਜਦੋਂ BJP ਦਾ ਫੈਸਲਾ ਆ ਗਿਆ ਉਦੋਂ ਛੱਡਤਾ।
ਤੁਸੀਂ ਕਹਿੰਦੇ ਹੋ BJP ਦੇ ਕਹਿਣ ਤੇ ਮਰਨ ਵਰਤ ਰੱਖਿਆ, BJP ਦੇ ਕਹਿਣ ਤੇ ਮਰਨ ਵਰਤ ਛੱਡਿਆ, ਪਰ ਉਹ ਤਾਂ ਵੱਡੇ ਵੱਡੇ ਬੈਨਰ ਦੇ ਵਿੱਚ ਇਹ ਲਿਖਿਆ ਗਿਆ ਕਿ ਗੈਰ ਰਾਜਨੀਤਿਕ, ਕਹਿੰਦੇ ਅਸੀਂ ਸਿਆਸੀ ਨਹੀਂ ਆ, ਸਿਆਸਤ ਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਐਸਕੇਐਮ ਤੋਂ ਪਾਸੇ ਹੋਏ ਆ ਤਾਂ ਹੀ ਹੋਏ ਆ, ਕਿਉਂਕਿ ਉਹ ਉਹਨਾਂ ਦੇ ਲੀਡਰ ਸਿਆਸਤ ਕਰਨ ਲੱਗ ਪਏ।
ਮੈਨੂੰ ਇਹ ਦੱਸੋ, ਸਿਆਸਤ ਜਿਹੜੀ ਪਾਰਟੀਆਂ ਸਿਆਸਤ ਕਰਦੀਆਂ ਨੇ, ਸੰਸਦ ਸਿਆਸਤ ਕਰਦੀ ਹੈ, ਜਿਹੜੀ ਸਾਡੇ ਦੇਸ਼ ਦੀ ਸੁਪਰੀਮ ਕੋਰਟ ਹੈ, ਜਿਹੜੀ ਕਾਨੂੰਨ ਬਣਾਉਂਦੀ ਹੈ, ਕਾਨੂੰਨਾਂ ਨੂੰ ਘੜਦੀ ਹੈ, ਕਾਨੂੰਨਾਂ ਨੂੰ ਲਾਗੂ ਕਰਾਉਂਦੀ ਹੈ, ਉਹੀ ਸੁਪਰੀਮ ਕੋਰਟ ਜਾਂ ਉਹੀ ਕੋਰਟ ਜਦੋਂ ਕਹਿੰਦੀ ਵੀ ਇਹ ਕਿਸਾਨ ਆਗੂ ਨੂੰ ਫੜ ਕੇ ਡਿਬਰੂਗੜ੍ਹ ਛੱਡੋ, ਤੇ ਜਦੋਂ ਉਹ ਅਦਾਲਤ ਕਵੇ ਜਿਹੜੀ ਪੰਜਾਬੀਆਂ ਨੂੰ ਜਾਂ ਪੰਜਾਬ ਦੇ ਖਾਸ ਕਰਕੇ ਸਿੱਖਾਂ ਨੂੰ ਅੱਜ ਤੱਕ ਇਨਸਾਫ ਨਹੀਂ ਦੇ ਸਕੀ, ਜੂਨ 84 ਦਾ ਜਾਂ ਨਵੰਬਰ 84 ਦਾ, ਉਹ ਕਹਿੰਦੀ ਵੀ ਡੱਲੇਵਾਲ ਸਾਹਿਬ ਬਿਨਾਂ ਕਿਸੇ ਰਾਜਨੀਤਿਕ ਏਜੰਡੇ ਤੋਂ ਬਹੁਤ ਸੱਚੇ ਸੁੱਚੇ ਆਗੂ ਨੇ। ਅੱਜ ਕੱਲ੍ਹ ਦੀ ਸਾਰੀ BJP ਉਹਨਾਂ ਦੀ ਤਾਰੀਫ ਕਰ ਰਹੀ ਹੈ ਵੀ ਉਹ ਗੈਰ ਰਾਜਨੀਤਿਕ ਹੈ। ਪਰ ਗੈਰ ਰਾਜਨੀਤਿਕ ਕੀ ਹੁੰਦਾ? ਕੀ ਸਿਰਫ ਵੋਟਾਂ ਪਾਉਣਾ ਹੀ ਰਾਜਨੀਤਿਕ ਜਾਂ ਗੈਰ ਰਾਜਨੀਤਿਕ ਹੁੰਦਾ? ਜਿਹੜੇ ਇਹ ਕਹਿੰਦੇ ਵੀ ਫਲਾਣੇ ਦਾ ਵੋਟਾਂ ਚੱਲ ਗਏ ਉਹ ਰਾਜਨੀਤਿਕ ਹੋ ਗਏ ਜਾਂ ਉਹ ਵੋਟਾਂ ਦੀ ਰਾਜਨੀਤੀ ਕਰਦੇ ਆ, ਫਿਰ ਵੋਟ ਸਿਸਟਮ ਨੂੰ ਹੀ ਗਲਤ ਕਹੋ।
ਜੇ ਵੋਟ ਸਿਸਟਮ ਹੀ ਗਲਤ ਆ ਤਾਂ ਫਿਰ ਫੋਟੋਆਂ ਤੁਹਾਡੇ ਕੋਲ ਨੇ, ਡੱਲੇਵਾਲ ਸਾਹਿਬ ਵੀ ਉਂਗਲ ਤੇ ਸ਼ਾਹੀ ਲਾ ਕੇ ਕਿਉਂ ਵਿਖਾ ਰਹੇ ਵੀ ਮੈਂ ਆਪਣਾ ਫਰਜ਼ ਅਦਾ ਕੀਤਾ? ਜਦੋਂ ਤੁਸੀਂ ਵੋਟਾਂ 'ਚ ਹਿੱਸਾ ਹੀ ਲੈ ਲਿਆ, ਚਾਹੇ ਵੋਟ ਪਾਉਣ ਚਲੇ ਗਏ, ਚਾਹੇ ਵੋਟਾਂ ਪਵਾਉਣ ਚਲੇ ਗਏ, ਚਾਹੇ ਤੁਸੀਂ ਲੜ ਲਿਆ, ਤਾਂ ਫਿਰ ਰਾਜਨੀਤਿਕ ਗੈਰ ਰਾਜਨੀਤਿਕ ਕੀ ਹੋ ਗਿਆ?
ਪਰ ਉਹ ਕਹਿੰਦੇ ਕਿ ਮੈਂ ਉਹਨਾਂ ਲੀਡਰਾਂ ਵਾਂਗੂ ਵੋਟਾਂ ਮੰਗੀਆਂ ਨਹੀਂ ਜਿਹੜੇ ਪਹਿਲਾਂ ਕਿਸਾਨ ਲੀਡਰ ਕਹਾਉਂਦੇ ਸੀ, ਉਸ ਤੋਂ ਬਾਅਦ ਉਹ ਰਾਜਨੀਤਿਕ ਲੀਡਰ ਬਣਨ ਦੀ ਲੀਹ ਤੇ ਪੈ ਗਏ ਸੀ, ਭਾਵੇਂ ਵਾਪਸ ਮੁੜਿਆ ਬਾਅਦ ਚ।
ਵੋਟਾਂ ਨਹੀਂ ਮੰਗੀਆਂ, ਪਰ ਬੀਜੇਪੀ ਨੂੰ ਵੋਟਾਂ ਤੁਸੀਂ ਪਵਾਤੀਆਂ। ਬੀਜੇਪੀ ਕਹਿੰਦੀ ਸੀ ਕਿ ਇਹ ਪੰਜਾਬ ਦੇ ਮੁੱਠੀ ਭਰ ਕਿਸਾਨਾਂ ਦਾ ਅੰਦੋਲਨ ਹੈ, ਲੋਕਾਂ ਦਾ ਅੰਦੋਲਨ ਨਹੀਂ। ਤੁਸੀਂ ਜਦੋਂ ਬਾਰਡਰਾਂ ਤੇ ਬੈਠ ਕੇ ਉਹਨਾਂ ਨੂੰ ਪਹਿਲੀ ਟਰਮ ਅੰਨਾ ਹਜ਼ਾਰੇ ਨੇ ਬਣਾਈ ਸੀ, ਆਹ ਟਰਮ ਦੇ ਵਿੱਚ ਤੁਸੀਂ ਮਦਦ ਕੀਤੀ ਆ ਬੀਜੇਪੀ ਨੂੰ ਪੂਰੇ ਦੇਸ਼ 'ਚ ਸਰਕਾਰ ਬਣਾਉਣ ਲਈ। ਉਹਨਾਂ ਖਾਲਿਸਤਾਨੀਆਂ ਦਾ ਅੰਦੋਲਨ ਕਹਿਣ ਲਈ ਪੂਰੇ ਤਰ੍ਹਾਂ ਦੇ ਲੇਬਲ ਲਾ ਕੇ ਸਾਬਤ ਕਰਤਾ ਤੁਹਾਡੇ ਮੁੱਠੀ ਭਰ ਦੇ ਅੰਦੋਲਨ ਨੂੰ ਕਿ ਆਹ ਵੇਖੋ, ਇਹ ਮੁੱਠੀ ਭਰ ਲੋਕਾਂ ਦਾ ਅੰਦੋਲਨ ਇਹੀ ਦੇਸ਼ ਨੂੰ ਖਰਾਬ ਕਰਦੇ ਨੇ। ਉਹ ਤੁਹਾਡੀ ਉਸ ਗੱਲ ਨੂੰ ਬੀਜੇਪੀ ਨੇ ਵਰਤਿਆ, ਤੁਸੀਂ ਬੀਜੇਪੀ ਦਾ ਰਾਜਨੀਤਿਕ ਏਜੰਡਾ ਅੱਗੇ ਚਲਾਉਣ ਵਿੱਚ ਮਦਦ ਕੀਤੀ, ਉਹ ਮਦਦ ਨੇ ਉਹਨਾਂ ਨੂੰ ਜਿਤਾਇਆ। ਤੁਸੀਂ ਉਹਨਾਂ ਦੇ ਰਾਜਨੀਤਿਕ ਏਜੰਡੇ ਤੇ ਖੜੇ ਹੋ, ਤੁਸੀਂ ਵੋਟਾਂ ਮੰਗੀਆਂ ਨਹੀਂ, ਤੁਸੀਂ ਪਵਾਈਆਂ ਨੇ ਵੋਟਾਂ।
ਪਰ ਇਹਦੇ ਨਾਲ ਠੀਕ ਹੈ, ਇਹਦੇ ਨਾਲ ਮੰਨਦੇ ਆ ਤੁਹਾਡੀ ਕਹਿਣ ਅਨੁਸਾਰ ਬੀਜੇਪੀ ਨੂੰ ਫਾਇਦਾ ਹੋ ਸਕਦਾ, ਬੀਜੇਪੀ ਨੂੰ ਮੁਨਾਫਾ ਹੋਇਆ ਹੋਣਾ, ਪਰ ਇਹਦੇ ਨਾਲ ਜਗਜੀਤ ਸਿੰਘ ਡੱਲੇਵਾਲ ਨੂੰ ਫਾਇਦਾ ਕੀ ਹੋਇਆ? ਕਿਉਂਕਿ ਉਹਨਾਂ ਨੇ ਤਾਂ ਹੁਣ ਉਂਗਲ ਉੱਠਣ ਲੱਗੀ ਆ, ਉਹਨਾਂ ਨੂੰ ਤਾਂ ਉਹ ਤਾਂ ਟਰੋਲ ਹੋਣ ਲੱਗੇ, ਉਹਨਾਂ ਨੂੰ ਕੀ ਫਾਇਦਾ ਹੋਇਆ?
ਨਹੀਂ, ਫਾਇਦਾ ਹੋਇਆ ਨਾ ਜੀ। ਡੱਲੇਵਾਲ ਸਾਹਿਬ ਨੇ ਇਹਦੇ ਦੌਰਾਨ ਇਹ ਸਾਬਤ ਕਰਨ ਤੇ ਪੂਰਾ ਜ਼ੋਰ ਲੱਗਿਆ, ਉਂਗਲ ਉੱਠਣੀ ਸਮਾਜ 'ਚ, ਉਹ ਤਾਂ ਸਮਾਜ ਨੇ ਦੇਖਣਾ ਨਾ ਕੀ ਕਰਨਾ। ਡੱਲੇਵਾਲ ਸਾਹਿਬ ਪਹਿਲਾਂ ਕਹਿੰਦੇ ਸੀ ਗੈਰ ਰਾਜਨੀਤਿਕ ਮੋਰਚਾ, ਸਾਡਾ ਨਾਲ ਕਿਸਾਨ ਮਜ਼ਦੂਰ ਮੋਰਚਾ, ਦੋਵੇਂ ਫੋਰਮ। ਹੁਣ ਦੋਵੇਂ ਫੋਰਮਾਂ ਦੀ ਵੀ ਗੱਲ ਨਹੀਂ ਰਹਿ ਗਈ, ਹੁਣ ਤਾਂ ਗੈਰ ਰਾਜਨੀਤਿਕ ਮੋਰਚੇ ਦੀ ਵੀ ਨਹੀਂ ਰਹਿ ਗਈ, ਹੁਣ ਤਾਂ ਸਿੱਧੂਪੁਰ ਜਥੇਬੰਦੀ ਦੀ ਵੀ ਨਹੀਂ ਰਹਿ ਗਈ, ਹੁਣ ਤਾਂ ਸਿਰਫ ਡੱਲੇਵਾਲ ਆ ਜੀ। ਹੁਣ ਤਾਂ ਉਹ ਸ਼ਬਦ ਜਿਹੜੇ ਦਿੰਦੇ ਨੇ ਕਿ ਦੇਖੋ, ਇਹ ਨਹੀਂ ਕਹਿੰਦੇ ਕਿ ਮੈਂ ਕਿਸਾਨ ਆਗੂ ਹਾਂ, ਕਿਸਾਨ ਆਗੂ ਦੇ ਤੌਰ ਤੇ ਕਿਸਾਨਾਂ ਨੂੰ ਇਕੱਠੇ ਕਰਕੇ, ਸਮਾਜ ਦੇ ਸਾਰੇ ਵਰਗਾਂ ਨੂੰ ਇਕੱਠੇ ਕਰਕੇ ਐਮਐਸਪੀ ਦਵਾਵਾਂਗੇ, ਐਮਐਸਪੀ ਲੜਾਈ ਲੜਾਂ। ਕਹਿੰਦੇ ਨਹੀਂ, ਕਿਉਂਕਿ ਪਹਿਲਾਂ ਤਾਂ ਮੈਂ ਆਪਣੀ ਔਲਾਦ ਦਾ ਜਿਹੜਾ ਬਾਪੂ ਸੀ, ਹੁਣ ਮੈਨੂੰ ਇਸ ਸੰਘਰਸ਼ ਦੌਰਾਨ ਬਹੁਤ ਸਾਰੇ ਲੋਕਾਂ ਨੇ ਬਾਪੂ ਕਹਿਤਾ ਤੇ ਮੇਰਾ ਜਿਹੜਾ ਫਰਜ਼ ਬਣ ਗਿਆ ਵੀ ਹੁਣ ਮੈਂ ਬਾਪੂ ਹੋਣ ਦੇ ਤੌਰ ਤੇ ਸੰਘਰਸ਼ ਲੜਾਂ। ਜਿਵੇਂ ਕੋਈ ਬਾਬਾ ਨਹੀਂ ਕਹਿੰਦਾ ਵੀ ਮੈਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ, ਹੁਣ ਤੁਹਾਡੇ ਕਸ਼ਟ ਮੈਂ ਹਰਾਂਗਾ। ਤਾਂ ਇਸ ਸਾਰੇ ਸੰਘਰਸ਼ ਦੇ ਵਿੱਚੋਂ ਕਿਸਾਨ ਲਹਿਰ ਨੂੰ ਢਾਹ ਲੱਗੀ ਆ, ਪਰ ਡੱਲੇਵਾਲ ਸਾਹਿਬ ਨੇ ਆਪਦਾ ਉਹਨੂੰ ਐਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਵੀ ਬਾਕੀ ਕੋਈ ਨਹੀਂ ਲੜ ਰਿਹਾ, ਸਿਰਫ ਮੈਂ ਲੜ ਰਿਹਾ ਤੇ ਮੈਂ ਹੀ ਤੁਹਾਨੂੰ ਸਾਰਾ ਕੁਝ ਦਵਾਉਂਗਾ। ਸੋ ਇਹ ਜਿਹੜੀ ਮੈਂ ਕਰਕੇ ਉਚਾਈ ਕਰਨ ਦੀ ਜਿਹੜੀ ਕੋਸ਼ਿਸ਼ ਉਹਨਾਂ ਨੇ ਕੀਤੀ, ਆਪਣੇ ਆਪ ਨੂੰ ਉਭਾਰਨ ਦੀ, ਆਪਾ ਚਮਕਾਊ ਵਾਲੀ ਬਿਰਤੀ ਨਾਲ ਲਿਆਏ ਆ, ਨਹਿਰ ਦਾ ਨੁਕਸਾਨ ਕੀਤਾ, ਕਿਸਾਨ ਮੂਵਮੈਂਟ ਦਾ ਨੁਕਸਾਨ ਕੀਤਾ, ਬੀਜੇਪੀ ਦਾ ਫਾਇਦਾ ਕਰਾਇਆ, ਤਾਂ ਅਸੀਂ ਕਹਿੰਦੇ ਹਾਂ।
ਪਰ ਉਹ ਕਹਿੰਦੇ ਨੇ ਕਿ ਭੁੱਖ ਹੜਤਾਲ ਭਾਵੇਂ ਲੋਕਾਂ ਦੇ ਕਹਿਣ ਤੇ ਮੈਂ ਜਿਹੜੀ ਹੈਗੀ ਆ ਉਹ ਵਾਪਸ ਲੈ ਲਈ ਆ, ਪਰ ਲੋਕਾਂ ਦੀ ਲੜਾਈ, ਕਿਸਾਨਾਂ ਦੀ ਲੜਾਈ ਉਹ ਥੋੜੀ ਨਾ ਛੱਡੀ ਆ। ਕਹਿੰਦੇ ਉਹ ਤਾਂ ਮੈਂ ਲੜਦਾ ਰਹੂੰਗਾ, ਜਿਵੇਂ ਲੜਦਾ ਸੀ ਉਵੇਂ ਲੜਦਾ ਰਹੂੰਗਾ।
ਦੇਖੋ, ਜਿਹੜੀ ਪੰਜਾਬ ਦੀ ਲੜਾਈ ਹੈ, ਔਰ ਉਹ ਆਪਣੇ ਆਪ ਨੂੰ ਸਿੱਖ ਕਹਿੰਦੇ ਨੇ ਕਿ ਮੈਂ ਸਿੱਖ ਹਾਂ ਤੇ ਬਾਕੀ ਤਾਂ ਕਾਮਰੇਡ ਨੇ, ਇਹ ਤਾਂ ਮੇਰੇ ਨਾਲ ਵਿਤਕਰਾ ਕਰਦੇ ਨੇ, ਸਪਸ਼ਟ ਉਹ ਕਹਿੰਦੇ ਨੇ। ਸਿੱਖ ਸਿਧਾਂਤ ਦੇ ਵਿੱਚ ਭੁੱਖ ਹੜਤਾਲ ਦਾ ਕੀ ਕੀ ਚੱਲਣ ਹੈ? ਨਹੀਂ ਹੈ। ਸਿੱਖ ਸਿਧਾਂਤ ਦੇ ਵਿੱਚ ਜੂਝ ਕੇ ਮਰਨ ਦਾ। ਉਹਨਾਂ ਨੇ ਕਿਹਾ ਆਓ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਰੇ ਭਾਈ, ਗੁਰਮੁਖ ਬੈਸੋ ਸਫਾ ਵਿਛਾਈ, ਵੀ ਇਕੱਠੇ ਹੋਵੋ। ਇਹ ਕਹਿੰਦਾ ਨਹੀਂ, ਮੈਂ ਇਕੱਲਾ ਲੜੂੰਗਾ, ਦੂਜਿਆਂ ਨੂੰ ਨਹੀਂ ਲੈਣਾ। ਉਹ ਕਹਿੰਦੇ ਇਕੱਠੇ ਹੋ ਜਾਓਗੇ, ਬਲ ਹੋਊਗਾ, ਬੰਧਨ ਟੁੱਟ ਜਾਣਗੇ। ਪਰ ਇਹ ਕਹਿੰਦੇ ਨਹੀਂ, ਕਿਹੜੇ ਇਹ ਤਾਂ ਗਾਂਧੀਵਾਦੀ ਸਿਆਸਤ ਹੈ ਜਾਂ ਇਹ ਭੁੱਖ ਹੜਤਾਲ ਜੇਲ੍ਹਾਂ 'ਚ ਰੱਖੀ ਜਾਂਦੀ ਹੈ। ਪੰਜਾਬ ਅੱਜ ਵੀ, ਪਹਿਲਾਂ ਵੀ ਲੜਨ ਦੇ ਰੌਂ ਸੀ, ਅੱਜ ਵੀ ਲੜਨ ਦੇ ਰੌਂ। ਜਦੋਂ ਹਜ਼ਾਰਾਂ ਦਾ ਇਕੱਠ ਮਗਰ ਹੋਵੇ ਉਸ ਵੇਲੇ, ਔਰ ਇਕੱਠ ਕਹਿੰਦਾ ਵੀ ਅਸੀਂ ਅੱਗੇ ਵਧਣਾ, ਉਸ ਵੇਲੇ ਭੁੱਖ ਹੜਤਾਲ ਰੱਖਣਾ, ਉਸ ਜਿਹੜੀ ਲੜਾਈ ਵਾਲੀ ਬਿਰਤੀ ਆ ਉਹਦੀ ਫੂਕ ਕੱਢ ਦੇਣਾ ਵੀ ਨਹੀਂ, ਤੁਹਾਨੂੰ ਲੜਨ ਦੀ ਲੋੜ ਨਹੀਂ, ਪੰਜਾਬ ਦੇ ਲੋਕ ਨਾ ਲੜਨ, ਮੈਂ ਆਪਦੇ ਤੇ ਕਸ਼ਟ ਸਹਾਰੂੰਗਾ, ਮੈਂ ਲੈ ਕੇ ਦਊਂਗਾ। ਸੋ ਇਹ ਪੰਜਾਬ ਦੇ ਲੋਕਾਂ ਨੂੰ ਪੁੱਛ ਕੇ ਨਹੀਂ, ਇੱਥੋਂ ਤੱਕ ਕਿ ਆਪਦੇ ਫੋਰਮ ਦੇ ਲੋਕਾਂ ਨੂੰ ਵੀ ਪੁੱਛ ਕੇ ਨਹੀਂ ਰੱਖੀ ਗਈ। ਤੇ ਜਦੋਂ ਸਾਰੇ ਲੋਕ ਕਹਿੰਦੇ ਰਹੇ ਵੀ ਛੱਡੋ, ਉਦੋਂ ਤੇ ਛੱਡੀ ਨਹੀਂ, ਉਦੋਂ ਤਾਂ ਸਰਕਾਰ ਦੇ ਕਹਿਣ ਤੇ ਰੱਖ ਲਈ। ਸਰਕਾਰ ਦੇ ਕਹਿਣ ਤੇ ਸਰਕਾਰ ਨੇ ਕਿਹਾ ਜੀ ਭੁੱਖ ਹੜਤਾਲ ਭਾਵੇਂ ਜਾਰੀ ਰੱਖੋ ਪਰ ਮੈਡੀਕਲ ਟਰੀਟਮੈਂਟ ਲੈ ਲਓ। ਸਰਕਾਰ ਦੇ ਕਹਿਣ ਤੇ ਮੈਡੀਕਲ ਟਰੀਟਮੈਂਟ ਵੀ ਲੈ ਲਿਆ, ਸਰਕਾਰ ਦੇ ਕਹਿਣ ਤੇ ਸਾਰਾ ਕੁਝ ਕਰ ਲਿਆ। ਅੱਜ ਜਦੋਂ ਲੋਕਾਂ ਨੂੰ ਲੱਗਿਆ ਵੀ ਯਾਰ ਅੰਦੋਲਨ ਤੇ ਖਤਮ ਕਰਾ ਲਿਆ, ਇਹਨਾਂ ਦੀ ਇੱਕ ਜਿੱਦ ਨੇ, ਜੇ ਇਕੱਠੇ ਹੋ ਲੈਣ ਦਿੰਦੇ, ਡੱਲੇਵਾਲ ਸਾਹਿਬ ਜਿੱਦ ਨਾ ਕਰਦੇ। ਮੋਗੇ ਐਸਕੇਐਮ ਦੀ ਮੀਟਿੰਗ ਦਾ ਮਤਾ ਜੀ ਪੂਰਨ ਏਕਤਾ, ਜੰਡਿਆਲਾ ਗੁਰੂ ਦੇ ਵਿੱਚ KMM ਦੀ ਮਹਾਂ ਪੰਚਾਇਤ ਦਾ ਫੈਸਲਾ ਪੂਰਨ ਏਕਤਾ। ਔਰ ਏਕਤਾ ਕਿੱਥੇ? ਦੋਵੇਂ ਫੋਰਮ ਆਉਂਦੇ ਰਹੇ, ਉਹਨਾਂ ਨੂੰ ਪੁੱਛੋ, ਉਹਨਾਂ ਨਾਲ ਗੱਲ ਕਰੋ। ਉਹ ਕਹਿੰਦੇ ਸੀ ਯਾਰ ਅਸੀਂ ਤਾਂ ਆ ਗਏ ਆ, ਉਹ ਨਹੀਂ ਆ ਰਹੇ, ਤੇ ਹੁਣ ਚੱਲਦੇ ਅੰਦੋਲਨ 'ਚ ਉਹਨਾਂ ਨੂੰ ਛੱਡ ਕੇ ਅਸੀਂ ਏਕਤਾ ਕਰੀਏ, ਸਾਨੂੰ ਠੀਕ ਨਹੀਂ ਲੱਗਦਾ। ਸੋ ਇਹ ਜਿਹੜਾ ਵੱਡਾ ਨੁਕਸਾਨ ਕੀਤਾ, ਇਹ ਆਪਦੀ ਭੁੱਖ ਹੜਤਾਲ ਦੇ ਥੱਲੇ ਵੀ ਮੈਂ ਭੁੱਖ ਹੜਤਾਲ ਛੱਡਤੀ ਆ ਪਰ ਮੈਂ ਅੰਦੋਲਨ ਨਹੀਂ ਛੱਡਿਆ। ਜਦੋਂ ਅਸੀਂ ਕਹਿੰਦੇ ਸੀ ਕਿ ਇਹਨੂੰ ਛੱਡ ਦਿਓ, ਲੋਕ ਕਹਿੰਦੇ ਸੀ, ਅਕਾਲ ਤਖਤ ਸਾਹਿਬ ਦੀ ਵੀ ਗੱਲ ਹੋਈ ਤਾਂ ਇਹਨਾਂ ਨੇ ਹਵਾਲਾ ਦਿੱਤਾ ਕਿ ਨਹੀਂ, ਮੈਂ ਜਿਹੜਾ ਅਰਦਾਸ ਕਰਕੇ ਸ਼ੁਰੂ ਕੀਤੀ ਹੈ, ਤੇ ਅਰਦਾਸ ਦੀ ਇਹ ਵਡਿਆਈ ਹੁੰਦੀ ਕਿ ਅਰਦਾਸ ਜਾਂ ਤਾਂ ਫਿਰ ਜਿੱਤ ਹੁੰਦੀ ਹੈ ਜਾਂ ਫਿਰ ਇਹ ਖਤਮ ਹੁੰਦਾ ਬੰਦਾ। ਤਾਂ ਅੱਜ ਉਹ ਅਰਦਾਸ ਨੂੰ ਗੁਰੂ ਇਹ ਜਿਹੜਾ ਡੱਲੇਵਾਲ ਸਾਹਿਬ ਕਿਉਂ ਛੱਡ ਗਏ ਨੇ ਕਿ ਅਰਦਾਸ ਕਰਕੇ ਸ਼ੁਰੂ ਕੀਤੀ? ਜਦੋਂ ਸਾਰੀ ਸੰਗਤ ਫੈਸਲਾ ਕਰਦੀ ਸੀ, ਜਦੋਂ ਸੰਗਤ ਬੇਨਤੀ ਕਰੋ ਤਾਂ ਛੱਡੀ ਨਹੀਂ। ਅੱਜ ਜਦੋਂ ਸਰਕਾਰ ਨੇ ਉੱਪਰੋਂ ਕਹਿ ਦਿੱਤਾ BJP ਨੇ, ਤਾਂ ਉਦੋਂ ਛੱਡ ਕੇ ਇਸ ਗੱਲ ਨੂੰ ਹੁਣ ਵਿਖਾਉਣਾ ਵੀ ਜਿਹੜਾ ਮੋਰਚਾ ਦਾ ਜਿੱਤਿਆ ਸੀ ਉਹਨੂੰ ਤਾਂ 3000 ਕਰੋੜ ਦਾ ਕਹਿ ਕੇ ਵੇਚਿਆ ਸਾਬਤ ਕਰਨਾ, ਤੇ ਜਿਹੜਾ ਹਾਰ ਗਏ ਆ ਮੋਰਚਾ, ਜਿਹੜਾ ਸਰਕਾਰ ਨੇ ਸਾਨੂੰ ਹਰਾ ਦਿੱਤਾ, ਉਹਨੂੰ ਅਸੀਂ ਇਸ ਜੇਤੂ ਉਤਰਨਾ ਵੀ ਅਸੀਂ ਤੇ ਭੁੱਖ ਹੜਤਾਲ ਛੱਡੀ ਆ, ਅੰਦੋਲਨ ਨਹੀਂ ਛੱਡਿਆ। ਅੰਦੋਲਨ ਦੇ ਵਿੱਚ ਭੁੱਖ ਹੜਤਾਲ ਦਾ ਰੋਲ ਨਹੀਂ ਹੁੰਦਾ, ਅੰਦੋਲਨ ਲੜਿਆ ਜਾਂਦਾ। ਭੁੱਖ ਹੜਤਾਲ ਉਦੋਂ ਰੱਖੀ ਜਾਂਦੀ ਜਦੋਂ ਕੋਈ ਪਿੱਛੇ ਨਾ ਆ ਰਿਹਾ ਹੋਵੇ, ਜਦੋਂ ਲੋਕ ਲੜਨਾ ਛੱਡ ਦੇਣ ਤਾਂ ਅਸੀਂ ਕਹਿੰਦੇ ਵੀ ਚੱਲ ਠੀਕ ਹੈ ਇਕੱਲੇ ਹੀ ਲੜਾਂਗੇ, ਜਾਂ ਜੇਲ੍ਹ ਦੇ ਅੰਦਰ ਹੋਈ ਉਦੋਂ ਭੁੱਖ ਹੜਤਾਲ ਹੁੰਦੀ ਹੈ। ਬਹੁਤ ਸਾਰੇ ਆਗੂਆਂ ਨੇ ਜੇਲ੍ਹਾਂ 'ਚ ਭੁੱਖ ਹੜਤਾਲਾਂ ਕੀਤੀਆਂ ਨੇ। ਵੱਡੇ ਵੱਡੇ ਆਗੂ ਜਿਹੜੇ ਮਹਾਨ ਇਨਕਲਾਬੀ ਆਗੂ ਨੇ ਆਪਾਂ ਜਾਣਦੇ ਹਾਂ, ਦਰਸ਼ਨ ਸਿੰਘ ਫੇਰੂਮਾਨ ਜੀ ਨੇ ਮਰਨ ਵਰਤ ਰੱਖਿਆ ਸੀ, 80ਵੇਂ ਦਿਨ ਉਹਨਾਂ ਦੀ ਮੌਤ ਹੋ ਗਈ ਸੀ। ਇਹ ਕਿਹੜਾ ਮਰਨ ਵਰਤ ਹੈ ਜਿਹੜਾ 134 ਦਿਨ ਬਿਨਾਂ ਖਾਏ ਪੀਏ? ਇਹ ਤਾਂ ਗਿਨੀਜ਼ ਵਰਲਡ ਬੁੱਕ ਜਿਹੜੀ ਰਿਕਾਰਡ ਬੁੱਕ ਆ, ਜਾਂ ਤੇ ਉਹਨਾਂ ਨੂੰ ਫਿਰ ਆਪਦੇ ਰਿਕਾਰਡ ਤੋੜ ਕੇ ਇਹਨਾਂ ਨੂੰ ਸ਼ਾਮਲ ਕਰਨਾ ਚਾਹੀਦਾ, ਜਾਂ ਫਿਰ ਇਹਨਾਂ ਦਾ ਚੈੱਕਅਪ ਕਰਾਉਣਾ ਚਾਹੀਦਾ ਵੀ ਕੀ ਕੋਈ ਸਰੀਰ ਅੰਦਰ ਇਦਾਂ ਦੇ ਕੋਈ ਚੀਜ਼ਾਂ ਪੈਦਾ ਹੋ ਗਈਆਂ ਨੇ ਜਿਹੜੀਆਂ ਬੰਦੇ ਨੂੰ ਬਿਨਾਂ ਅਨਾਜ ਤੋਂ ਵੀ ਜਿਉਂਦਾ ਰੱਖ ਸਕਦੀਆਂ ਨੇ।
ਤੁਹਾਨੂੰ ਕੀ ਲੱਗਦਾ?
ਮੈਨੂੰ ਤਾਂ ਲੱਗਦਾ ਜੀ ਇਹ ਡਰਾਮਾ ਹੈ। ਮੈਂ ਸਪਸ਼ਟ ਕਹਿਣਾ ਚਾਹੁੰਦਾ, ਕੋਈ ਵੀ ਇਨਸਾਨ, ਉਹਨਾਂ ਦੇ ਇੱਕ ਸ਼ਬਦ ਨੇ, ਕਹਿੰਦੇ ਜੀ ਮੈਂ ਮੂੰਹ ਰਾਹੀਂ ਖੁਰਾਕੀ ਤੱਤ ਨਹੀਂ ਲਵਾਂਗਾ, ਫਿਰ ਉਹ ਨਾੜਾਂ ਦੇ ਰਾਹੀਂ ਲੈ ਲੈਣਗੇ, ਗਲੂਕੋਜ਼ ਰਾਹੀਂ ਲੈ ਲੈਣਗੇ, ਤਾਂ ਫਿਰ ਮਰਨ ਵਰਤ ਕਾਹਦਾ ਹੋਇਆ? ਫਿਰ ਮੌਤ ਤੋਂ ਸਾਨੂੰ ਡਰ ਲੱਗ ਰਿਹਾ। ਸੋ ਮਰਨ ਵਰਤ ਨਹੀਂ ਸੀ ਰੱਖਣਾ ਚਾਹੀਦਾ, ਉਦੋਂ ਹੀ ਗਲਤੀ ਸੀ। ਅੱਜ ਜਦੋਂ ਲੋਕ ਇੰਨਾ ਨੁਕਸਾਨ ਹੋ ਗਿਆ, ਕੁੱਟ ਪੈ ਗਈ, ਦੇਖੋ ਸਾਡੀ ਲੀਡਰਾਂ ਨਾਲ ਫਰਕ ਸ਼ਰਕ ਹੈਗੇ ਆ, ਪਰ ਕਿਸਾਨਾਂ ਨੇ ਤਾਂ ਜੀ ਜਾਨ ਲਾਇਆ।
ਉਹਨਾਂ ਨੇ ਜਾਨ ਲਾ ਦਿੱਤੀ, ਸ਼ੁਭ ਕਰਨ ਵਰਗਾ ਮੁੰਡੇ ਸ਼ਹੀਦ ਹੋ ਗਏ। ਕਿਸਾਨਾਂ ਦਾ ਸਭ ਤੋਂ ਪਿਆਰਾ ਟਰੈਕਟਰ ਟਰਾਲੀ ਹੁੰਦਾ, ਉਹਨੂੰ ਮਾਂ ਪਿਓ ਵਰਗਾ ਹੁੰਦਾ। ਉਹ ਕਿੰਨੇ ਟਰਾਲੀਆਂ ਚੋਰੀ ਹੋ ਗਈਆਂ, ਕਿੰਨਾ ਸਮਾਨ ਚੋਰੀ ਹੋ ਗਿਆ, ਕਿਵੇਂ ਬਜ਼ੁਰਗ ਬਾਪੂ ਰਾਤ ਨੂੰ, ਤੁਸੀਂ ਤਾਂ ਕਵਰੇਜ ਕਰਕੇ ਆਏ ਹੋ, ਕਿਵੇਂ ਪੁਲਿਸ ਨੇ ਕੁੱਟਿਆ, ਕਿਵੇਂ ਉਹ ਤੁਰ ਕੇ ਵਿਚਾਰੇ ਕਿਸ ਤੱਕ ਪਹੁੰਚੇ। ਉਹਨਾਂ ਨੇ ਤਾਂ ਜਾਨ ਲਾਈ। ਅੱਜ ਇੰਨਾ ਨੁਕਸਾਨ ਕਰਾਉਣ ਦੇ ਬਾਅਦ ਇਹ ਕਹਿ ਦੇਣਾ ਵੀ ਮੈਂ ਤਾਂ ਜੀ ਹੁਣ ਭੁੱਖ ਹੜਤਾਲ ਛੱਡ ਦਿੱਤੀ ਆ, ਇਹ ਪਹਿਲਾਂ ਹੀ ਛੱਡਣੀ ਚਾਹੀਦੀ ਸੀ, ਰੱਖਣੀ ਨਹੀਂ ਚਾਹੀਦੀ ਸੀ। ਸੰਘਰਸ਼ ਜਿਹੜਾ ਇਕੱਠੇ ਹੋ ਕੇ ਲੜਿਆ ਜਾਂਦਾ।
ਤੁਸੀਂ ਸਰਵਣ ਸਿੰਘ ਪੰਧੇਰ ਹੋਰਾਂ ਦੀ ਗੱਲ ਕਰੀਏ, ਸੁਰਜੀਤ ਸਿੰਘ ਫੂਲ ਹੋਰਾਂ ਦੀ ਗੱਲ ਕਰੀਏ, ਉਹ ਲੰਬਾ ਸਮਾਂ ਉਹਨਾਂ ਨਾਲ ਅੰਦੋਲਨ ਲੜਿਆ। ਉਹ ਕਹਿੰਦੇ ਵੀ ਇਹ ਰਹੇ ਨੇ ਕਿ ਠੀਕ ਹੈ, ਜੋ ਫੈਸਲਾ ਡੱਲੇਵਾਲ ਸਾਹਿਬ ਦਾ ਉਹ ਟੱਲ ਆ। ਜੇਕਰ ਉਹਨਾਂ ਨੂੰ ਲੱਗਦਾ ਸੀ ਤਾਂ ਫਿਰ ਉਹ ਵੱਖ ਕਿਉਂ ਨਹੀਂ ਹੋਏ? ਉਹ ਪਬਲਿਕਲੀ ਉਹਨਾਂ ਨੇ ਗੱਲ ਕਹਿ ਕਿਉਂ ਨਹੀਂ ਦਿੱਤੀ ਕਿ ਜਗਜੀਤ ਸਿੰਘ ਡੱਲੇਵਾਲ ਸਾਡੀ ਗੱਲ ਨਹੀਂ ਮੰਨਦੇ? ਕਿਉਂਕਿ ਜੇਕਰ ਉਹ ਟਰੋਲਿੰਗ ਹੋ ਰਹੀ ਹੈ, ਹੁਣ ਇਕੱਲੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਤਾਂ ਹੋਣੀ ਨਹੀਂ, ਕਿਉਂਕਿ ਸਰਵਣ ਸਿੰਘ ਪੰਧੇਰ ਵੀ ਨਾਲ ਸੀ, ਸੁਰਜੀਤ ਸਿੰਘ ਫੂਲ ਵੀ ਨਾਲ ਸੀ, ਹੋਰ ਵੀ ਜਿੰਨੇ ਜਥੇਬੰਦੀਆਂ ਨਾਲ ਸੀ, ਫਿਰ ਉਹਨੂੰ ਕਹਿ ਦੇਣਾ ਚਾਹੀਦਾ ਸੀ।
ਦੇਖੋ, ਅਸੀਂ ਪਹਿਲਾਂ ਵੀ ਉਹਨਾਂ ਨੂੰ ਸਵਾਲ ਕਰਦੇ ਰਹੇ ਹਾਂ, ਸਾਡੇ ਸਤਿਕਾਰਯੋਗ ਸਾਥੀ ਨੇ, ਸੰਘਰਸ਼ਾਂ ਦੇ ਸਾਥੀ ਨੇ, ਸੁਰਜੀਤ ਸਿੰਘ ਫੂਲ ਜਾਂ ਉਹਨਾਂ ਦੀ ਜਥੇਬੰਦੀ ਜਾਂ ਜਿਹੜੇ ਇਹਨਾਂ ਦੇ ਆਗੂ ਬੀਬੀ ਜੀ ਅੰਦਰ ਗਏ ਸੀ ਹੁਣ ਸੁਖਵਿੰਦਰ ਕੌਰ, ਇਹ ਆਗੂ ਉਹ ਨੇ ਜਿਹੜੇ ਸਾਰੀ ਉਮਰ ਨਕਸਲਵਾੜੀ ਮੂਵਮੈਂਟ ਦਾ ਝੰਡਾ ਬਰਦਾਰ ਰਹੇ ਨੇ। ਇਹ ਕਦੋਂ ਤੋਂ ਭੁੱਖ ਹੜਤਾਲ ਦੀ ਸਪੋਰਟ ਕਰਨ ਲੱਗ ਪਏ? ਪਰ ਇਹਨਾਂ ਨੇ ਠੋਕ ਕੇ ਭੁੱਖ ਹੜਤਾਲ ਦੀ ਸਪੋਰਟ ਕੀਤੀ, ਉਹਨੂੰ ਡਿਫੈਂਡ ਕੀਤਾ, ਪਰ ਅੱਜ ਭੁੱਖ ਹੜਤਾਲ ਤੋੜਨ ਲੱਗਿਆ ਇਹਨਾਂ ਨੂੰ ਪੁੱਛਿਆ ਵੀ ਨਹੀਂ। ਇਸ ਤੇ ਮੈਂ ਇਹਨਾਂ KMM ਦੇ ਆਗੂਆਂ ਨੂੰ ਖਾਸ ਕਰਕੇ ਬੇਨਤੀ ਕਰਦਾ, ਇਕੱਲਾ KMM ਦੇ ਨਹੀਂ, ਰਾਜਨੀਤੀ ਜਿਹੜੀ ਗੈਰ ਰਾਜਨੀਤਿਕ ਫਰੰਟ ਨੇ ਉਹਦੇ ਵਿੱਚ ਵੀ ਜਿਹੜੀਆਂ ਜਥੇਬੰਦੀਆਂ ਨੇ, ਸਿੱਧੂਪੁਰ ਜਥੇਬੰਦੀ ਦੇ ਆਗੂਆਂ ਨੂੰ ਅਪੀਲ ਕਰਦਾ, ਬੇਸ਼ੱਕ ਉਹ ਚੰਗਾ ਮਾੜਾ ਬੋਲਣਗੇ ਕੋਈ ਗੱਲ ਨਹੀਂ, ਪਰ ਇੱਕ ਵਾਰੀ ਠੰਡੇ ਦਿਮਾਗ ਨਾਲ ਸੋਚੋ ਯਾਰ, ਜਿਹੜੇ ਫੈਸਲੇ ਸਮੂਹਕ ਹੁੰਦੇ ਨੇ ਉਹੀ ਲਾਗੂ, ਉਹੀ ਜਿੱਤ ਵੱਲ ਜਾਂਦੇ ਨੇ। ਤਾਂ ਜੇ ਤੁਹਾਨੂੰ ਪੁੱਛਿਆ ਨਹੀਂ ਜਾ ਰਿਹਾ, ਤੁਸੀਂ ਉਦੋਂ ਨਹੀਂ ਬੋਲੇ, ਆਪਾਂ ਕਹਿੰਦੇ ਯਾਰ ਚੱਲਦੇ ਸੰਘਰਸ਼ ਦੇ ਵਿੱਚ ਆਪਾਂ ਰਿਵਿਊ ਨਹੀਂ ਕਰਦੇ, ਆਪਾਂ ਨਹੀਂ। ਅੱਜ ਉਹ ਇੱਕ ਵਾਰੀ ਸੰਘਰਸ਼ ਖਤਮ ਹੋ ਗਿਆ, ਅੱਜ ਘੱਟੋ ਘੱਟ ਆਪਣਾ ਜਿਹੜਾ ਸਟੈਂਡ ਆ ਸਪਸ਼ਟ ਕਰੋ ਵੀ ਕੀ ਤੁਸੀਂ ਇਸ ਦੇ ਵਿੱਚ ਸ਼ਾਮਲ ਹੋ। ਜੇ ਤੁਹਾਨੂੰ ਸ਼ਾਮਲ ਨਹੀਂ ਕੀਤਾ ਗਿਆ, ਜੇ ਤੁਹਾਨੂੰ ਪਿਛਲੱਗੂ ਬਣਾ ਕੇ ਰੱਖਿਆ ਗਿਆ, ਤਾਂ ਫਿਰ ਭਾਈ ਤੁਸੀਂ ਲੜਨ ਵਾਲੇ ਹੋ ਤੇ ਲੜਨ ਵਾਲਿਆਂ ਨਾਲ ਸਾਂਝ ਪਾਓ, ਤਾਂ ਹੀ ਆਪਾਂ ਅੱਗੇ ਵਧ ਸਕਦੇ। ਤੁਹਾਡੀ ਜਿਹੜੀ ਚੁੱਪ ਹੈ ਇਹਨੇ ਪਹਿਲਾਂ ਵੀ ਨੁਕਸਾਨ ਕਰਾਇਆ, ਜੇ ਹੁਣ ਵੀ ਨਹੀਂ ਬੋਲੋਗੇ, ਹੁਣ ਵੀ ਸਟੈਂਡ ਸਪਸ਼ਟ ਨਹੀਂ ਕਰੋਗੇ, ਹੋਰ ਨੁਕਸਾਨ ਹੋਊਗਾ। ਸੋ ਮੇਰੀ ਬੇਨਤੀ ਆ ਸਾਰਿਆਂ ਨੂੰ, ਆਪਾਂ ਹੋਰ ਨੁਕਸਾਨ ਨਾ ਕਰਾਈਏ। ਜਿਹੜੀ ਰੋਜ਼ ਸਾਨੂੰ ਕੁੱਟ ਪੈ ਰਹੀ ਨਾ ਵੱਖ-ਵੱਖ ਮੋਰਚਿਆਂ ਤੇ, ਜਿਹੜੀ ਪੰਜਾਬ ਦੀ ਪੁਲਿਸ, ਤੁਸੀਂ 5 ਬੰਦੇ ਵੀ ਥਾਣੇ ਜਾਂਦੇ ਸੀ ਪਰਵਾਹ ਨਹੀਂ, ਉਹ ਕਹਿੰਦੇ ਸੀ ਆਓ ਜੀ ਦੱਸੋ ਕੰਮ ਦੱਸੋ। ਅੱਜ ਉਹ ਇੱਥੋਂ ਤੱਕ ਕਿ ਸਾਡੀਆਂ ਔਰਤਾਂ ਆ, ਸਾਡੀ ਕੁੜੀ ਹਰਿੰਦਰ ਬਿੰਦੂ, ਔਰ ਇਹ ਵੀ ਸੂਬੇ ਦੀ ਆਗੂ ਹੈ, ਔਰਤ ਆਗੂ, ਔਰਤਾਂ ਨੂੰ ਜੋਸ਼ੀਲੀ ਅਗਵਾਈ ਦਿੰਦੀ ਹੈ, ਉਹਨੂੰ ਪੰਜਾਬ ਪੁਲਿਸ ਦੀਆਂ ਲੇਡੀਜ਼ ਕਾਂਸਟੇਬਲਾਂ ਵੱਲੋਂ ਤੈਅ ਕਰਕੇ ਔਨ ਕੈਮਰਾ ਉਹਦੇ ਮੂੰਹ ਤੇ ਚਪੇੜਾਂ ਮਾਰਨੀਆਂ, ਇਹ ਸਾਨੂੰ ਵੰਗਾਰ ਹੈ ਵੀ ਤੁਹਾਨੂੰ ਕੱਲੇ ਕੱਲੇ ਵੀ ਕਰਾਂਗੇ ਤੇ ਕੁੱਟਾਂਗੇ ਵੀ, ਤੇ ਕੁੱਟ ਕੇ ਤੁਹਾਡੇ ਸੰਘਰਸ਼ ਵੀ ਦਬਾਵਾਂਗੇ। ਸੋ ਮੇਰੀ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਬੇਨਤੀ ਹੈ ਵੀ ਹੁਣ ਆਪਾਂ ਮੌਕਾ ਹੈ, ਆਪਾਂ ਇਕੱਠੇ ਹੋਈਏ ਔਰ ਇਕੱਠੇ ਹੋ ਕੇ, ਕਿਉਂਕਿ ਇਹ ਸੰਘਰਸ਼ ਇੱਥੇ ਖਤਮ ਨਹੀਂ ਹੋਇਆ, ਇੱਕ ਮੋਰਚਾ ਹਾਰ ਜਾਣ ਨਾਲ ਸੰਘਰਸ਼ ਖਤਮ ਨਹੀਂ ਹੁੰਦੇ। ਰਣਜੀਤ ਸਿੰਘ ਦਾ ਰਾਜ ਤਹਿਸ ਨਹਿਸ ਕਰਨ ਤੋਂ ਬਾਅਦ ਸਿੱਖ ਮੂਵਮੈਂਟਾਂ ਖਤਮ ਨਹੀਂ ਹੋਈਆਂ, ਪੰਜਾਬ ਦੀਆਂ ਮੂਵਮੈਂਟਾਂ ਖਤਮ ਨਹੀਂ ਹੋਈਆਂ, ਲੋਕ ਇਕੱਠੇ ਹੋਏ ਤਾਂ ਫਿਰ ਲੜੇ, ਅੰਗਰੇਜ਼ਾਂ ਖਿਲਾਫ ਵੀ ਲੜੇ, ਪਹਿਲਾਂ ਵੀ ਮੁਗਲਾਂ ਖਿਲਾਫ ਲੜਦੇ ਰਹੇ, ਹੁਣ ਤੱਕ ਲੜ ਰਹੇ ਨੇ। ਸੋ ਇਹ ਇੱਕ ਮੋਰਚਾ ਸੀ, ਇੱਕ ਪੜਾਅ ਸੀ, ਇਸ 'ਚੋਂ ਆਪਾਂ ਸਾਰਿਆਂ ਨੇ ਬਹੁਤ ਕੁਝ ਸਿੱਖਿਆ। ਹੁਣ ਇਕੱਠੇ ਹੋ ਕੇ ਅਗਲੀ ਲੜਾਈ ਜਿਹੜੀ ਆਪਾਂ ਲੜੀਏ।
ਜਿਵੇਂ ਰਕੇਸ਼ ਟਿਕੈਤ ਹੋਰਾਂ ਦੀ ਵੀ ਇੱਕ ਜਿਹੜਾ ਬਿਆਨ ਆ ਉਹ ਵਾਇਰਲ ਹੋ ਰਿਹਾ, ਜਦੋਂ ਟਿਕੈਤ ਸਾਹਿਬ ਇਹ ਕਹਿੰਦੇ ਨੇ ਕਿ ਅਪ੍ਰੈਲ ਤੱਕ ਇਹ ਮੋਰਚਾ ਚੱਲਣਾ, ਅਪ੍ਰੈਲ ਤੋਂ ਬਾਅਦ ਗੱਲਾਂ ਚੱਲਣ ਲੱਗ ਜਾਣਗੀਆਂ ਕਿ ਇਹ ਮੋਰਚਾ ਜਾਂ ਤਾਂ ਸਰਕਾਰ ਨਾਲ ਗੱਲਬਾਤ ਕੀਤੀ ਜਾਵੇ ਜਾਂ ਫਿਰ ਚੁੱਕਿਆ ਜਾਣਾ। ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਕਿ ਜਿੰਨਾ ਸਮਾਂ ਦਿੱਲੀ ਵਾਲਾ ਮੋਰਚਾ ਚੱਲਿਆ ਉਨਾ ਸਮਾਂ ਇਹ ਮੋਰਚਾ ਚੱਲਣਾ ਹੈ, ਉਸ ਤੋਂ ਬਾਅਦ ਇਹ ਮੋਰਚੇ ਨੂੰ ਹਟਾ ਦਿੱਤਾ ਜਾਊਗਾ ਜਾਂ ਫਿਰ ਸਰਕਾਰ ਦੇ ਨਾਲ ਗੱਲਬਾਤ ਹੋਊਗੀ। ਲੱਗਦਾ ਕਿ ਉਸ ਮੋਰਚੇ ਨੂੰ ਢਾਹ ਲਾਉਣ ਦੇ ਲਈ ਕਿ ਨਹੀਂ ਉਦੋਂ ਵੱਧਦਾ ਮੋਰਚਾ ਇੱਕ ਹੋਰ ਲੱਗਾ ਜਿਹਨੂੰ ਸਰਕਾਰ ਨੇ ਉਠਾ ਦਿੱਤਾ ਗਿਆ, ਲੱਗਦਾ ਕਿ ਇਹ ਸੀ?
ਹਾਂ ਬਿਲਕੁਲ, ਦੇਖੋ ਇਹ ਇੱਕ ਵਰਤਾਂਤ ਸਿਰਜਣ ਦੀ ਕੋਸ਼ਿਸ਼ ਹੈ ਵੀ ਅਸੀਂ ਉਹਨੂੰ 13 ਮਹੀਨੇ ਦਾ ਸੰਘਰਸ਼ ਨੂੰ ਜੇਤੂ ਤੇ ਮਹਾਨ ਅੰਦੋਲਨ ਕਹਿੰਦੇ ਆ, ਉਹਦੇ ਤੋਂ ਵੱਡਾ ਅੰਦੋਲਨ ਕਰਾ ਕੇ ਉਹ ਤੋਂ ਲੰਮਾ ਅੰਦੋਲਨ ਤੇ ਉਹਨੂੰ ਖਦੇੜ ਦੇਣਾ, ਉਹਨੂੰ ਖਤਮ ਕਰ ਦੇਣਾ ਵੀ ਅਸੀਂ ਇਹ ਜਿਹੜਾ ਵੱਡਾ ਤੁਸੀਂ ਕਹਿੰਦੇ ਹੋ ਉਹ ਤੋਂ ਵੱਡੇ ਨੂੰ ਅਸੀਂ ਕਰ ਸਕਦੇ ਹਾਂ। ਰਕੇਸ਼ ਟਿਕੈਤ ਉਹਨਾਂ ਦੀ ਕਿਹਦੇ ਨਾਲ ਗੱਲ ਹੋਈ ਮੈਨੂੰ ਨਹੀਂ ਪਤਾ, ਪਰ ਯੂਪੀ ਦੇ ਇੱਕ ਆਗੂ ਨੇ ਵੀਐਮ ਸਿੰਘ, ਵੱਡੇ ਆਗੂ ਨੇ, ਪਿਛਲੇ ਸੰਘਰਸ਼ਾਂ 'ਚ ਸਾਡੇ ਨਾਲ ਰਹੇ ਨੇ, ਉਹਨਾਂ ਨੇ ਇੱਕ ਚੈਨਲ ਨੂੰ interview ਦਿੱਤੀ ਹੈ, ਤੁਸੀਂ ਵੀ ਸੁਣਿਓ। ਉਹ ਕਹਿੰਦੇ ਨੇ ਕਿ ਜਦੋਂ ਇਹ ਮੋਰਚਾ ਸ਼ੁਰੂ ਹੋਣ ਲੱਗਾ ਸੀ ਅਸੀਂ ਉਦੋਂ ਹੀ ਕਿਹਾ ਸੀ, ਉਦੋਂ ਵੀ ਇਹ ਮੇਰੇ ਕੋਲ ਆਏ ਸੀ ਵੀ ਤੁਸੀਂ ਆ ਜਾਓ ਸਾਡੇ ਨਾਲ, ਇੰਨੇ ਕੁ ਦਿਨੋਂ ਅਸੀਂ ਬੈਠਣਾ, ਇੰਨੇ ਦਿਨੋਂ ਸਰਕਾਰ ਨੇ ਸਾਡੇ ਨਾਲ ਗੱਲਬਾਤ ਕਰਨ ਆ ਜਾਣਾ। ਤਾਂ ਉਹਨਾਂ ਨੇ ਸ਼ੰਕਾ ਜਾ ਵੀ ਯਾਰ ਅਸੀਂ ਤਾਂ ਇੰਨਾ ਇੰਨਾ ਚਿਰ ਬੈਠੇ ਰਹਿੰਦੇ ਆ, ਸਾਡੇ ਨਾਲ ਤਾਂ ਚਪੜਾਸੀ ਗੱਲ ਕਰਨੀ ਆਉਂਦਾ, ਤਾਂ ਤੁਹਾਡੇ ਨਾਲ ਰਿਹਾ ਫਿਰ ਅਸੀਂ ਇਹ ਤੁਹਾਡੇ ਨਾਲ ਨਹੀਂ ਹੈਗੇ। ਸੋ ਇਹ ਤੈਅ ਕਰਕੇ ਚੀਜ਼ਾਂ ਉਹ ਉਹਨਾਂ ਨੇ ਦੱਸੀਆਂ ਵੀ ਇਹ ਸਰਕਾਰ ਨੇ ਤੈਅ ਕੀਤਾ ਵੀ ਇਸ ਤਰ੍ਹਾਂ ਬੈਠੋ ਇੰਨਾ ਚਿਰ ਕਰਾਵਾਂਗੇ। ਤੇ ਜਦੋਂ ਉਹਨਾਂ ਦਾ ਜਿਹੜਾ ਪੋਲੀਟੀਕਲ ਮਨਸ਼ਾ ਪੂਰੀ ਹੋ ਗਈ, ਉਹਨਾਂ ਨੇ ਦਿਖਾਤਾ ਵੀ ਅਸੀਂ ਵੱਡੇ ਵੱਡੇ ਅੰਦੋਲਨਾਂ ਨੂੰ ਖਤਮ ਕਰ ਸਕਦੇ ਹਾਂ। ਇਹ ਅੰਦੋਲਨ ਸਿਰਫ ਮੁੱਠੀ ਭਰ ਲੋਕਾਂ ਦੇ ਨੇ, ਬਾਕੀ ਦੇਸ਼ ਦਾ ਕਿਸਾਨ ਖੁਸ਼ ਹੈ, ਇਕੱਲੇ ਆਹ ਪੰਜਾਬ ਵਾਲੇ ਨਹੀਂ ਟਿਕਦੇ, ਇਹਦੇ 'ਚ ਵੀ ਇਹ ਖਾਲਿਸਤਾਨੀ ਨੇ। ਤਾਂ ਇਹ ਜਿਹੜਾ ਉਹਨਾਂ ਦਾ ਆਪਦਾ ਏਜੰਡਾ, ਜਿਹੜੀ ਪਿਛਲੇ ਅੰਦੋਲਨ ਨੇ ਆਹ ਜਿਹੜੀ ਪੱਗ ਹੈ ਪੰਜਾਬ ਦੀ, ਮੈਂ ਸਾਊਥ ਤੱਕ ਜਾ ਕੇ ਆਇਆ ਜੱਸ, ਉਹ ਕਹਿੰਦੇ ਸੀ ਵੀ ਇਕੱਠ ਕਰਦੇ ਆ, ਪੰਜਾਬ ਚੋਂ ਨੁਮਾਇੰਦੇ ਆਉਣ ਔਰ ਚੰਗੀ ਗੱਲ ਆ ਵੀ ਪੱਗ ਵਾਲੇ ਬੰਦੇ ਆਉਣ, ਕਿ ਅਸੀਂ ਜਿਹੜਾ ਪੰਜਾਬ ਹੈ ਉਹ ਦੇਸ਼ ਦੀ ਕਿਸਾਨੀ ਦਾ ਸਿਰ ਤੇ ਦਿਮਾਗ ਬਣ ਚੁੱਕਿਆ ਸੀ, ਉਹਦੀ ਇੱਕ ਛਵੀ ਬਣ ਚੁੱਕੀ ਸੀ। ਖਾਲਿਸਤਾਨ ਮੂਵਮੈਂਟ ਦੇ ਵੇਲੇ ਸਿੱਖਾਂ ਨੂੰ ਅੱਤਵਾਦੀ ਐਲਾਨ ਦਿੱਤਾ ਗਿਆ। ਇਹ ਪਹਿਲੀ ਵਾਰ ਸੀ ਕਿ ਪੰਜਾਬੀਆਂ ਤੇ ਸਿੱਖਾਂ ਦੀ ਚੜ੍ਹਤ ਪੂਰੇ ਮੁਲਕ 'ਚ ਬਣ ਗਈ ਸੀ। ਉਸ ਮੁਲਕ ਨੂੰ ਖਤਮ ਕੀਤਾ ਇਸ ਅੰਦੋਲਨ ਨੇ। ਇਹ ਜਿਹੜਾ ਜਿੱਦਾਂ ਨੇ ਜਿੱਦ ਕੀਤੀ ਗਈ ਔਰ ਗਲਤ ਫੈਸਲੇ ਲਏ ਗਏ, ਉਹਨਾਂ ਫੈਸਲਿਆਂ ਨਾਲ ਉਹ ਪਿਛਲੇ ਅੰਦੋਲਨ ਨੂੰ ਤਾਂ ਉਹਦੀ ਛਵੀ ਨੂੰ ਤਾਂ ਸੱਟ ਵੱਜੀ ਹੋਈ ਜੀ, ਸਾਡੇ ਪੰਜਾਬੀਆਂ ਤੇ ਸਿੱਖਾਂ ਦੀ ਛਵੀ ਨੂੰ ਵੀ ਵੱਡੀ ਸੱਟ ਵੱਜੀ।
ਕਾਕਾ ਕੋਟਰਾ ਹੋਰਾਂ ਦੇ ਨਾਲ ਪਿਛਲੇ ਦਿਨੀ ਮੇਰੀ ਇੱਕ interview ਹੁੰਦੀ ਆ, ਉਹਦੇ ਵਿੱਚ ਮੈਂ ਵੀ ਉਹਨਾਂ ਨੂੰ ਕਹਿਣਾ ਕਿ ਇੱਕ ਕਿਉਂ ਨਹੀਂ ਹੋ ਜਾਂਦੇ, ਤਾਂ ਉਹ ਕਹਿੰਦੇ ਕਿ ਅਸੀਂ ਇੱਕ ਹੋਣ ਨੂੰ ਤਿਆਰ ਹਾਂ, ਇੱਕ ਝੰਡੇ ਥੱਲੇ ਆਉਣ ਨੂੰ ਤਿਆਰ ਹਾਂ, ਪਰ ਲੀਡਰ ਉਹ ਹੋਵੇ, ਅੱਗੇ ਉਹ ਲੱਗੇ, ਚਾਹੇ ਕੋਈ ਵੀ ਹੋਵੇ, ਜਿਹੜਾ ਮਰ ਮਿਟਣ ਦੇ ਲਈ, ਕਿਸਾਨਾਂ ਦੇ ਨਾਲ ਮਰ ਮਿਟਣ ਦੇ ਲਈ ਜਿਹੜਾ ਹੈਗਾ ਤਿਆਰ ਹੋਵੇ। ਉਹ ਕਹਿੰਦੇ ਅਸੀਂ ਇੱਕ ਝੰਡੇ ਥੱਲੇ ਆਉਣ ਦੇ ਲਈ ਤਿਆਰ ਹਾਂ।
ਹੁਣ ਕਾਕਾ ਸਿੰਘ ਕੋਟਰਾ ਬਾਰੇ ਮੈਂ ਕੀ ਕਹਾਂ ਜੀ, ਮਰਨ ਲਈ ਤਿਆਰ ਹੋਵੇ, ਮਰਨ ਲਈ ਤਾਂ ਡੱਲੇਵਾਲ ਸਾਹਿਬ ਵੀ ਬੈਠੇ ਸੀ, ਫਿਰ ਕਿਉਂ ਛੱਡਤਾ? ਫਿਰ ਕਾਕਾ ਕੋਟਰਾ ਕਿਉਂ ਨਹੀਂ ਬੈਠਾ? ਬਾਕੀ ਉੱਥੇ 120 ਬੰਦੇ ਬਿਠਾ ਤੇ ਕਾਕਾ ਕੋਟਰਾ ਜੀ ਕਿਉਂ ਨਹੀਂ ਭੁੱਖ ਹੜਤਾਲ ਤੇ ਬੈਠੇ? ਸੋ ਇਹ ਗੱਲਾਂ ਨੇ, ਇਹ ਦੂਜਿਆਂ ਨੂੰ ਵਿਖਾਉਣਾ ਵੀ ਦੂਜੇ ਦਾ ਡਰਪੋਕ ਹੈ, ਅਸੀਂ ਲੜਦੇ ਹਾਂ। ਪਰਲੇ ਮੋਰਚੇ ਵਾਲੇ ਤਾਂ ਰੋਜ਼ ਟਕਰਾ ਲੈਂਦੇ ਰਹੇ, ਤੁਸੀਂ ਫਿਰ ਕਿਉਂ ਨਹੀਂ ਅੱਗੇ ਵਧੇ? ਤੁਸੀਂ ਭੁੱਖ ਹੜਤਾਲ ਰੱਖ ਕੇ ਕਿਉਂ ਵੀ ਅਸੀਂ ਨਹੀਂ ਗਾਂਹ ਜਾਣਾ, ਇਦੂ ਗਾਂਹ ਨਹੀਂ ਜਾਣਾਗਾ, ਗੋਲੀ ਵੱਜਦੀ ਆ। ਮੌਤ ਤੋਂ ਤੁਸੀਂ ਡਰੇ ਹੋ ਕਾਕਾ ਜੀ, ਤੁਸੀਂ ਡਰ ਰਹੇ ਹੋ ਔਰ ਤੁਸੀਂ ਆਪਣੀਆਂ ਕਮਜ਼ੋਰੀਆਂ ਦਾ ਜਿਹੜਾ ਚਿੱਕੜ ਆ ਦੂਜਿਆਂ ਦੇ ਸੁੱਟ ਰਹੇ ਹੋ। ਐਦਾਂ ਨਹੀਂ ਹੋਣਾ। ਮੈਂ ਸੋ ਕਾਕਾ ਕੋਟੜਾ ਜੀ ਦੇ ਬਾਅਦ ਹੀ ਗੱਲ ਨਹੀਂ ਕਰਨੀ, ਕਿਉਂਕਿ ਉਹਨਾਂ ਦੇ ਜਿਹੜੇ ਬਿਆਨ ਨੇ ਬਹੁਤ ਕੁੱਡਰ ਤਰੀਕੇ ਦੇ ਬਿਆਨ ਨੇ, ਬਹੁਤ ਫੁੱਟ ਪਾਊ ਤੇ ਅੱਗ ਲਾਊ ਬਿਆਨ ਨੇ। ਉਹਨਾਂ ਨੂੰ ਆਪਦੇ ਇਹਨਾਂ ਬਿਆਨਾਂ ਦੇ ਉੱਤੇ ਚਿੰਤਨ ਕਰਨਾ ਚਾਹੀਦਾ ਔਰ ਚਿੰਤਨ ਕਰਕੇ ਆਪਦੇ ਅੰਦਰ ਝਾਤੀ ਮਾਰਨੀ ਚਾਹੀਦੀ ਵੀ ਕੀ ਅਸੀਂ ਇੱਕ ਹੋਣ ਦਿੱਤਾ ਜਾਂ ਅਸੀਂ ਨਹੀਂ ਹੋਣ ਦਿੱਤਾ। ਉਹਨਾਂ ਦੇ ਬਿਆਨ ਨੇ ਕਿ ਜਦੋਂ ਅਸੀਂ ਕਹਿੰਦੇ ਵੀ ਆਓ ਮੀਟਿੰਗ ਕਰੀਏ, ਉਹ ਕਹਿੰਦੇ ਅਸੀਂ ਹੁਣ ਸੰਘਰਸ਼ ਚੱਲ ਰਿਹਾ, ਮੀਟਿੰਗਾਂ ਦਾ ਦੌਰ ਗਿਆ, ਹੁਣ ਮੀਟਿੰਗਾਂ ਨਹੀਂ ਹੋ ਸਕਦੀਆਂ। ਕੀ ਸਰਕਾਰ ਨਾਲ ਮੀਟਿੰਗਾਂ ਨਹੀਂ ਕੀਤੀਆਂ? 4 ਮਈ ਨੂੰ ਫੇਰ ਕਰਨ ਜਾ ਰਹੇ ਹੋ। ਫਿਰ ਜਦੋਂ ਲੋਕਾਂ ਦਾ ਦਬਾਅ ਪਿਆ, ਫਿਰ ਮੀਟਿੰਗਾਂ 'ਚ ਪਹਿਲਾਂ ਆਉਣ ਤੋਂ ਟਾਲਾ ਵੱਟਣ ਲੱਗ ਪਏ ਵੀ ਅਸੀਂ ਤਾਂ ਖਨੌਰੀ ਫਸੇ ਹੋਏ ਆ ਜੀ, ਇੱਥੇ ਆ ਜਾਓ। ਜਦੋਂ ਮੀਟਿੰਗ ਕੋਲੇ ਲੈ ਗਏ, ਫਿਰ ਕਹਿੰਦੇ ਜੀ ਮੀਟਿੰਗ ਤਾਂ ਕਰ ਲੈਂਦੇ ਆ, ਪਰ ਡੱਲੇਵਾਲ ਸਾਹਿਬ ਦੀ ਹਾਲਤ ਬਹੁਤ ਸੀਰੀਅਸ ਸੀ, ਅਸੀਂ ਇਸ ਬਾਰੇ ਫੈਸਲਾ ਨਹੀਂ ਕਰ ਸਕਦੇ। ਤੁਹਾਡੇ ਅੰਦਰ ਫੈਸਲਾ ਕਰਨ ਦੀ ਤਾਕਤ ਨਹੀਂ ਹੈਗੀ, ਤੁਸੀਂ ਪਿਛਲਿਆਂ ਦੇ ਇਸ਼ਾਰੇ ਤੇ ਚੱਲਦੇ ਹੋ। ਤੁਸੀਂ ਇਹ ਗੱਲਾਂ ਨਾ ਕਰੋ, ਤੁਸੀਂ ਆਤਮ ਚਿੰਤਨ ਕਰੋ, ਫਿਰ ਆਪਾਂ ਅੱਗੇ ਬੈਠ ਕੇ ਗੱਲ ਕਰਾਂਗੇ।
ਜੀ ਬਾਈ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ।
ਮੇਰੇ ਨਾਲ ਕਿਸਾਨ ਆਗੂ ਅਵਤਾਰ ਸਿੰਘ ਮਹਿਮਾ ਹੋਰੀ ਸੀ, ਗੱਲਬਾਤ ਕੀਤੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।